ਸਤਿ ਸ਼੍ਰੀ ਅਕਾਲ ਜੀ, nokriguru channel ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਪੋਲਿਟੀ ਸਪੈਸ਼ਲ ਮੈਰਾਥਨ ਕਲਾਸ ਦੇ ਵਿੱਚ ਇਕਵੰਜਾ ਤੋਂ ਲੈ ਕੇ ਸੌ ਤੱਕ ਪ੍ਰਸ਼ਨ ਕਰਾਂਗੇ, ਠੀਕ ਹੈ। ਅਤੇ ਮੈਰਾਥਨ ਕਲਾਸ ਦਾ ਸੈਸ਼ਨ ਬਾਅਦ 'ਚ ਲੱਗੇਗਾ, ਜਦੋਂ ਅੱਠ ਸੌ ਪ੍ਰਸ਼ਨ ਦੀ ਇਕੱਠੀ ਕਰਵਾ ਦਾਂਗੇ ਤੁਹਾਨੂੰ ਇੱਕ ਵਾਰੀ 'ਚ। ਵੈਸੇ ਆਪਾਂ ਹਜੇ ਪਾਰਟਸ ਦੇ ਵਿੱਚ ਚੱਲ ਰਹੇ ਹਾਂ, ਉਹ ਤੁਹਾਡੀ ਰਿਵੀਜ਼ਨ ਕਲਾਸ ਹੋ ਜਾਏਗੀ, ਠੀਕ ਹੈ। ਅਤੇ ਹੁਣ ਆਪਾਂ ਤੁਹਾਨੂੰ ਇਕਵੰਜਾ ਤੋਂ ਲੈ ਕੇ ਅੱਜ ਸੌ ਤੱਕ ਪ੍ਰਸ਼ਨ ਪੜ੍ਹਾਵਾਂਗੇ। ਪਹਿਲੇ ਪੰਜਾਹ ਪ੍ਰਸ਼ਨ ਤੁਹਾਨੂੰ ਪਿਛਲੀ ਵੀਡੀਓ 'ਚ ਕਰਾ ਚੁੱਕਿਆ ਪੋਲਿਟੀ ਦੇ 'ਚ, ਉਹ ਤੁਸੀਂ ਦੇਖ ਸਕਦੇ ਹੋ ਆਪਣੇ ਜੇਲ੍ਹ ਵਾਰਡਰ ਦੀ ਪਲੇਲਿਸਟ 'ਚ ਜਾ ਕੇ, ਠੀਕ ਆ। ਅਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ, ਠੀਕ ਆ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣ, ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸਣ ਜੇ ਕੋਈ ਵੀ ਕੁਐਰੀ ਹੈ, ਠੀਕ ਆ। ਅਤੇ ਇਕਵੰਜਾਵਾਂ ਪ੍ਰਸ਼ਨ ਹੈਗਾ ਜੋ ਹਾਈ ਕੋਰਟ ਦੀ ਰਿਟ ਜਾਰੀ ਕਰਨ ਦੀ ਸ਼ਕਤੀ ਸੁਪਰੀਮ ਕੋਰਟ ਨਾਲੋਂ ਕਿਸ ਪੱਖੋਂ ਵਿਸ਼ਾਲ ਹੈ? ਠੀਕ ਆ। ਅਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਹਾਈ ਕੋਰਟ ਮੌਲਿਕ ਅਧਿਕਾਰਾਂ ਦੇ ਨਾਲ ਨਾਲ ਕਿਸੇ ਹੋਰ ਉਦੇਸ਼ ਕਾਨੂੰਨੀ ਅਧਿਕਾਰਾਂ ਲਈ ਵੀ ਰਿਟ ਜਾਰੀ ਕਰ ਸਕਦਾ ਹੈ। ਤੁਹਾਨੂੰ ਪਤਾ ਹਾਈ ਕੋਰਟ ਰਿਟ ਜਾਰੀ ਕਰਦਾ ਦੋ ਸੌ ਛੱਬੀ ਆਰਟੀਕਲ ਦੇ ਤਹਿਤ, ਠੀਕ ਆ। ਅਤੇ ਹਾਈ ਕੋਰਟ ਦੀ ਰਿਟ ਜਾਰੀ ਕਰਨ ਦੀ ਸ਼ਕਤੀ ਜ਼ਿਆਦਾ ਸੁਪਰੀਮ ਕੋਰਟ ਦੇ ਨਾਲੋਂ, ਠੀਕ ਆ। ਅਤੇ ਹਾਈ ਕੋਰਟ ਮੌਲਿਕ ਅਧਿਕਾਰਾਂ ਦੇ ਨਾਲ ਕਿਉਂਕਿ ਹੋਰ ਆਦੇਸ਼, ਕਿਸੇ ਹੋਰ ਆਦੇਸ਼ ਜਿਵੇਂ ਕਾਨੂੰਨੀ ਅਧਿਕਾਰਾਂ ਲਈ ਵੀ ਰਿਟ ਜਾਰੀ ਕਰ ਸਕਦਾ, ਤਾਂ ਕਰਕੇ ਆਰਟੀਕਲ ਦੋ ਸੌ ਛੱਬੀ ਦੇ ਤਹਿਤ ਜਿਹੜੀ ਹਾਈ ਕੋਰਟ ਰਿਟ ਜਾਰੀ ਕਰਦਾ ਉਹ ਜ਼ਿਆਦਾ ਪਾਵਰਫੁੱਲ ਆ ਰੈਦਰ ਦੈਨ ਬੱਤੀ ਆਰਟੀਕਲ ਦੇ ਵਿੱਚ ਜਿਹੜੀ ਸੁਪਰੀਮ ਕੋਰਟ ਰਿਟ ਜਾਰੀ ਕਰਦਾ, ਠੀਕ ਆ। ਅਗਲਾ ਪ੍ਰਸ਼ਨ ਬਵੰਜਾਵਾਂ, ਲੋਕ ਸਭਾ ਵਿੱਚ ਕੌਣ ਫੈਸਲਾ ਕਰਦਾ ਹੈ ਕਿ ਕੋਈ ਬਿੱਲ ਮਨੀ ਬਿੱਲ ਹੈ, ਧਨ ਬਿੱਲ ਹੈ ਜਾਂ ਨਹੀਂ? ਇਹ ਕੌਣ ਕਰਦਾ? ਆਪਸ਼ਨ ਸੀ ਇਸ ਦਾ ਉੱਤਰ, ਸਪੀਕਰ ਆਫ ਲੋਕ ਸਭਾ। ਲੋਕ ਸਭਾ ਦਾ ਜਿਹੜਾ ਸਪੀਕਰ ਹੁੰਦਾ, ਲੋਕ ਸਭਾ ਦੇ ਸੈਸ਼ਨ ਨੂੰ ਪ੍ਰਸਾਈਡ ਕਰਦਾ, ਉਹੀ ਮਤਲਬ ਕਿ ਫੈਸਲਾ ਕਰਦਾ ਕਿ ਇਹ ਬਿੱਲ ਮਨੀ ਬਿੱਲ ਹੈ, ਜਾਣੀ ਕਿ ਧਨ ਬਿੱਲ ਹੈ ਜਾਂ ਨਹੀਂ, ਠੀਕ ਹੈ। ਅਗਲਾ ਪ੍ਰਸ਼ਨ, ਪ੍ਰਸ਼ਨ ਤਰਵੰਜਾਵਾਂ ਆ ਗਿਆ, ਸੰਵਿਧਾਨ ਦਾ ਕਿਹੜਾ ਅਨੁਛੇਦ ਰਾਜ ਨੂੰ ਸਵੈ ਸ਼ਾਸਨ ਦੀਆਂ ਇਕਾਈਆਂ ਵਜੋਂ ਗ੍ਰਾਮ ਪੰਚਾਇਤ ਦਾ ਗਠਨ ਕਰਨ ਦਾ ਨਿਰਦੇਸ਼ ਦਿੰਦਾ ਹੈ? ਬਹੁਤ ਹੀ ਆਸਾਨ ਸਵਾਲ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਰਟੀਕਲ ਚਾਲੀ, ਠੀਕ ਆ। ਆਰਟੀਕਲ ਚਾਲੀ ਹੈ ਜਿਹੜਾ, ਅਨੁਛੇਦ ਚਾਲੀ ਨਾ, ਉਹ ਅਨੁ ਮਤਲਬ ਕਿ ਸਵੈ ਸ਼ਾਸਨ ਦੀਆਂ ਇਕਾਈਆਂ ਵਜੋਂ ਗ੍ਰਾਮ ਪੰਚਾਇਤ ਦਾ ਗਠਨ ਕਰਨ ਦਾ ਨਿਰਦੇਸ਼ ਦਿੰਦਾ ਵੀ ਗ੍ਰਾਮ ਪੰਚਾਇਤ ਦਾ ਗਠਨ ਕਿੱਦਾਂ ਕੀਤਾ ਜਾਣਾ, ਆਰਟੀਕਲ ਚਾਲੀ ਦੇ ਵਿੱਚ ਦੱਸਿਆ ਹੋਇਆ ਹੈ। ਅਤੇ ਅਗਲਾ ਪ੍ਰਸ਼ਨ, ਭਾਰਤ ਦੀ ਕੇਂਦਰੀ ਭਾਰਤ ਦੀ ਕੇਂਦਰ ਸਰਕਾਰ ਦਾ ਸਭ ਤੋਂ ਉੱਚ ਕਾਨੂੰਨ ਅਧਿਕਾਰੀ ਕੌਣ ਹੁੰਦਾ ਹੈ? ਅਤੇ ਤੁਹਾਨੂੰ ਪਤਾ ਹੈ ਪਿਛਲੀ ਵੀਡੀਓ 'ਚ ਆਪਣੇ ਪੜ੍ਹਾਇਆ ਸੀ ਕਿ ਰਾਜ ਦਾ ਕਾਨ ਉੱਚ ਕਾਨੂੰਨੀ ਅਧਿਕਾਰੀ ਐਡਵੋਕੇਟ ਜਨਰਲ ਹੁੰਦਾ, ਠੀਕ ਹੈ, ਜੋ ਰਾਜ ਨੂੰ ਮਤਲਬ ਕਿ ਸਲਾਹ ਮਸ਼ਵਰੇ ਦਿੰਦਾ, ਕਾਨੂੰਨੀ ਸਲਾਹ ਮਸ਼ਵਰੇ ਦਿੰਦਾ। ਉੱਦਾਂ ਹੀ ਕੇਂਦਰ ਪੱਧਰ 'ਤੇ ਕੇਂਦਰ ਸਰਕਾਰ ਨੂੰ ਸਲਾਹ ਮਸ਼ਵਰੇ ਦੇਣ ਵਾਲਾ ਅਟਾਰਨੀ ਜਨਰਲ ਹੁੰਦਾ, ਠੀਕ ਆ, ਭਾਰਤ ਦਾ ਅਟਾਰਨੀ ਜਨਰਲ, ਆਪਸ਼ਨ ਬੀ। ਅਗਲੇ ਪ੍ਰਸ਼ਨ 'ਤੇ ਚੱਲਦੇ ਪਚਵੰਜਾਵਾਂ, ਸੰਸਦ ਦੀ ਸਾਂਝੀ ਬੈਠਕ ਦਾ ਸਹਾਰਾ ਦੋਵਾਂ ਸਦਨਾਂ ਵਿਚਕਾਰ ਕਿਸ ਉੱਤੇ ਗਤੀਰੋਧ ਨੂੰ ਹੱਲ ਕਰਨ ਲਈ ਲਿਆ ਜਾਂਦਾ ਹੈ?
ਤਾਂ ਦੋਸਤੋ, ਇਸ ਸਵਾਲ ਦਾ ਉੱਤਰ ਹੈਗਾ ਆਰਡੀਨਰੀ ਬਿੱਲ, ਆਮ ਬਿੱਲ ਨੂੰ, ਠੀਕ ਆ, ਆਮ ਬਿੱਲ ਨੂੰ ਹੱਲ ਕਰਨ ਲਈ ਲਿਆ ਜਾਂਦਾ ਸੰਸਦ ਦੀ ਸਾਂਝੀ ਬੈਠਕ ਦਾ ਸਹਾਰਾ, ਠੀਕ ਆ, ਦੋਵਾਂ ਸਦਨਾਂ ਵਿਚਕਾਰ ਜੋ ਹੁੰਦੀ ਹੈ, ਠੀਕ ਆ। ਅਤੇ ਅਗਲਾ ਪ੍ਰਸ਼ਨ ਆ ਗਿਆ ਛਪੰਜਾਵਾਂ, ਕਿਸ ਅਨੁਛੇਦ ਦੇ ਤਹਿਤ ਕਿਸੇ ਰਾਜ ਦਾ ਰਾਜਪਾਲ ਰਾਜ ਵਿਧਾਨ ਮੰਡਲ ਦੀ ਛੁੱਟੀ ਦੌਰਾਨ ਆਰਡੀਨੈਂਸ ਜਾਰੀ ਕਰ ਸਕਦਾ ਹੈ? ਤੁਸੀਂ ਦੇਖੋ, ਦੋਨੇ ਭਾਸ਼ਾਵਾਂ ਦੇ ਵਿੱਚ ਆਪਾਂ ਤੁਹਾਨੂੰ ਕਰਵਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕੁਐਸਚਨ ਸਾਰੇ ਇੰਗਲਿਸ਼ ਅਤੇ ਪੰਜਾਬੀ ਦੋਨਾਂ ਲੈਂਗੁਏਜ 'ਚ, ਠੀਕ ਹੈ। ਅਤੇ ਇਸ ਸਵਾਲ ਦਾ ਕੀ ਉੱਤਰ ਆ? ਕਿਸ ਅਨੁਛੇਦ ਦੇ ਤਹਿਤ ਕਿਸੇ ਰਾਜ ਦਾ ਰਾਜਪਾਲ ਵਿਧਾਨ ਮੰਡਲ ਦੀ ਛੁੱਟੀ ਦੌਰਾਨ ਆਰਡੀਨੈਂਸ ਜਾਰੀ ਕਰ ਸਕਦਾ? ਜਿਵੇਂ ਰਾਸ਼ਟਰਪਤੀ ਤਾਂ ਆਰਟੀਕਲ ਇੱਕ ਸੌ ਤੇਈ ਦੇ ਤਹਿਤ, ਹੈ ਨਾ, ਆਰਡੀਨੈਂਸ ਜਾਰੀ ਕਰਦਾ ਜਦੋਂ ਸੈਸ਼ਨ ਦੇ ਵਿੱਚ ਨਾ ਹੋਵੇ, ਹੈ ਨਾ, ਸਦਨ ਮਤਲਬ ਸੈਸ਼ਨ 'ਚ ਨਾ ਹੋਵੇ ਪਾਰਲੀਮੈਂਟ। ਤਾਂ ਫਿਰ ਇੱਦਾਂ ਹੀ ਵਿਧਾਨ ਸਭਾ ਦਾ ਵੀ ਜੇ ਕੋਈ ਕਾਨੂੰਨ ਮਤਲਬ ਕਿ ਲੈ ਕੇ ਆਉਣਾ, ਹੈ ਨਾ, ਅਤੇ ਵਿਧਾਨ ਸਭਾ ਦਾ ਸੈਸ਼ਨ ਨਹੀਂ ਚੱਲ ਰਿਹਾ, ਤਾਂ ਰਾਜਪਾਲ ਮਤਲਬ ਕਿ ਆਰਡੀਨੈਂਸ ਜਾਰੀ ਕਰਦਾ, ਉਹ ਆਰਟੀਕਲ ਦੋ ਸੌ ਤੇਰ੍ਹਾਂ ਦੇ ਤਹਿਤ। ਯਾਦ ਰੱਖਣਾ, ਆਰਟੀਕਲ ਦੋ ਸੌ ਤੇਰ੍ਹਾਂ ਦੇ ਤਹਿਤ ਰਾਜਪਾਲ ਕਰਦਾ ਅਤੇ ਆਰਟੀਕਲ ਇੱਕ ਸੌ ਤੇਈ ਦੇ ਤਹਿਤ ਰਾਸ਼ਟਰਪਤੀ ਕਰਦਾ। ਤਾਂ ਇਸ ਸਵਾਲ ਦਾ ਉੱਤਰ ਆਰਟੀਕਲ ਦੋ ਸੌ ਤੇਰ੍ਹਾਂ ਹੈ, ਇੱਥੇ ਰਾਜਪਾਲ ਦੀ ਗੱਲ ਕੀਤੀ ਗਈ ਹੈ। ਅਗਲਾ ਪ੍ਰਸ਼ਨ ਆ ਗਿਆ, ਕੇਂਦਰ ਅਤੇ ਰਾਜਾਂ ਵਿਚਕਾਰ ਵਿੱਤੀ ਸਰੋਤਾਂ ਦੀ ਵੰਡ ਦੀ ਸਿਫਾਰਸ਼ ਕਰਨ ਲਈ ਭਾਰਤ ਦੇ ਰਾਸ਼ਟਰਪਤੀ ਦੁਆਰਾ ਹਰ ਪੰਜ ਸਾਲ ਬਾਅਦ ਕਿਹੜੀ ਸੰਸਥਾ ਦਾ ਗਠਨ ਕੀਤਾ ਜਾਂਦਾ ਹੈ? ਅਤੇ ਇਸ ਸਵਾਲ ਦਾ ਉੱਤਰ ਹੈ ਦੋਸਤੋ ਆਪਸ਼ਨ ਬੀ, ਵਿੱਤ ਕਮਿਸ਼ਨ, ਠੀਕ ਆ। ਫਾਈਨਾਂਸ ਕਮਿਸ਼ਨ ਦਾ ਮਤਲਬ ਕਿ ਗਠਨ ਕੀਤਾ ਜਾਂਦਾ ਹਰੇਕ ਪੰਜ ਸਾਲ ਬਾਅਦ। ਕੇਂਦਰ ਅਤੇ ਰਾਜਾਂ ਵਿਚਕਾਰ ਸਰੋਤਾਂ ਦੀ ਮਤਲਬ ਕਿ ਵੰਡ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਫੰਡ ਵੰਡ ਕੀਤੇ ਜਾਂਦੇ, ਫੰਡ ਦਿੱਤੇ ਜਾਂਦੇ ਸਟੇਟਾਂ ਨੂੰ। ਲਗਭਗ ਬਿਆਲੀ ਪਰਸੈਂਟ ਫੰਡ ਸਟੇਟ ਕੋਲ ਜਾ ਰਹੇ ਹਨ, ਠੀਕ ਆ, ਯਾਦ ਰੱਖਣਾ ਤੁਸੀਂ। ਅਤੇ ਅਗਲਾ ਪ੍ਰਸ਼ਨ ਆ ਗਿਆ, ਦਲ ਬਦਲੀ ਵਿਰੋਧੀ ਕਾਨੂੰਨ ਭਾਰਤੀ ਸੰਵਿਧਾਨ ਦੀ ਕਿਹੜੀ ਅਨੁਸੂਚੀ ਵਿੱਚ ਪ੍ਰਦਾਨ ਕੀਤਾ ਗਿਆ ਹੈ? ਦਲ ਬਦਲੀ, ਠੀਕ ਆ, ਇਹ ਵਿਰੋਧੀ ਕਾਨੂੰਨ ਹੈ ਜਿਹੜਾ ਭਾਰਤ ਦੀ ਆਪਸ਼ਨ ਸੀ ਇਸ ਦਾ ਦਸਵੀਂ ਅਨੁਸੂਚੀ ਦੇ ਵਿੱਚ ਸ਼ਾਮਲ ਹੈ, ਠੀਕ ਹੈ। ਅਗਲਾ ਪ੍ਰਸ਼ਨ ਦੀ ਗੱਲ ਕਰਦੇ ਹਾਂ, ਰਾਜ ਸਭਾ ਜਾਂ ਰਾਜ ਵਿਧਾਨ ਪ੍ਰੀਸ਼ਦ ਦਾ ਮੈਂਬਰ ਬਣਨ ਲਈ ਘੱਟੋ ਘੱਟ ਕਿੰਨੀ ਉਮਰ ਹੋਣੀ ਚਾਹੀਦੀ ਹੈ? ਬਹੁਤ ਹੀ ਸੌਖਾ ਸਵਾਲ ਆ। ਇਸ ਸਵਾਲ ਦਾ ਉੱਤਰ ਦੋਸਤੋ ਤੀਹ ਸਾਲ, ਠੀਕ ਆ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ, ਸਪੀਕਰ ਚੁਣੇ ਜਾਣ ਤੋਂ ਪਹਿਲਾਂ ਲੋਕ ਸਭਾ ਦੇ ਨਵੇਂ ਚੁਣੇ ਗਏ ਮੈਂਬਰਾਂ ਨੂੰ ਸਹੁੰ ਕੌਣ ਚੁਕਾਉਂਦਾ? ਠੀਕ ਆ, ਤਾਂ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਪ੍ਰੋ ਟਰਮ ਸਪੀਕਰ। ਉਸ ਟਾਈਮ ਪ੍ਰੋ ਟਰਮ ਸਪੀਕਰ ਇੱਕ ਚੁਣਿਆ ਜਾਂਦਾ, ਠੀਕ ਆ, ਅਤੇ ਉਹੀ ਸਹੁੰ ਚੁਕਾਉਂਦਾ, ਕਿਉਂਕਿ ਮੇਨ ਸਪੀਕਰ ਤਾਂ ਚੁਣਿਆ ਨਹੀਂ ਜਾਂਦਾ। ਜਦੋਂ ਨਵੀਆਂ ਨਵੀਆਂ ਵੋਟਾਂ ਪੈਂਦੀਆਂ ਹਨ, ਨਵੀਂ ਸਰਕਾਰ ਬਣ ਕੇ ਆਉਂਦੀ ਹੈ, ਤਾਂ ਪਹਿਲਾਂ ਪ੍ਰੋ ਟਰਮ ਸਪੀਕਰ ਇੱਕ ਸਪੀਕਰ ਮਤਲਬ ਕਿ ਜੋ ਸਪੀਕਰ ਦਾ ਰੋਲ ਅਦਾ ਕਰਦਾ ਅਤੇ ਉਹ ਸਾਰੇ ਚੁਣੇ ਹੋਏ ਮੈਂਬਰਾਂ ਨੂੰ ਸਹੁੰ ਚੁਕਾਉਂਦਾ, ਠੀਕ ਆ। ਅਗਲਾ ਪ੍ਰਸ਼ਨ ਇਕਾਹਠਵਾਂ, ਭਾਰਤ ਦਾ ਕੰਟਰੋਲਰ ਅਤੇ ਆਡੀਟਰ ਜਨਰਲ ਕਿਸ ਦੁਆਰਾ ਨਿਯੁਕਤ ਕੀਤਾ ਜਾਂਦਾ ਹੈ? ਕੈਗ, ਜਾਣੀ ਕਿ ਕੈਗ ਵੀ ਕਹਿ ਦਿੰਦੇ ਇਹਨੂੰ, ਰਾਸ਼ਟਰਪਤੀ ਦੁਆਰਾ, ਠੀਕ ਆ, ਯਾਦ ਰੱਖਣਾ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ, ਬਾਹਠਵਾਂ ਪ੍ਰਸ਼ਨ, ਭਾ ਸੰਵਿਧਾਨ ਦਾ ਕਿਹੜਾ ਅਨੁਛੇਦ ਲੋਕ ਸਭਾ ਵਿੱਚ ਅਨੁਸੂਚਿਤ ਜਾਤੀਆਂ ਅਤੇ ਅਨੁਸੂਚਿਤ ਕਬੀਲਿਆਂ ਲਈ ਸੀਟਾਂ ਦੇ ਰਾਖਵੇਂਕਰਨ ਦਾ ਪ੍ਰਬੰਧ ਕਰਦਾ ਹੈ? ਅਨੁਸੂਚਿਤ ਜਾਤੀਆਂ ਅਤੇ ਅਨੁਸੂਚਿਤ ਕਬੀਲਿਆਂ ਲਈ ਸੀਟਾਂ ਦੇ ਰਾਖਵੇਂਕਰਨ ਦਾ ਪ੍ਰਬੰਧ ਕਿਹੜਾ ਆਰਟੀਕਲ ਕਰਦਾ? ਆਰਟੀਕਲ ਤਿੰਨ ਸੌ ਤੀਹ, ਯਾਦ ਰੱਖਣਾ।
ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ ਆਪਾਂ। ਪੰਚਾਇਤੀ ਰਾਜ ਪ੍ਰਣਾਲੀ ਅਧੀਨ ਪੂਰੇ ਜ਼ਿਲ੍ਹੇ ਲਈ ਵਿਕਾਸ ਯੋਜਨਾ ਦਾ ਖਰੜਾ ਤਿਆਰ ਕਰਨ ਲਈ ਕਿਹੜੀ ਸੰਸਥਾ ਜ਼ਿੰਮੇਵਾਰ ਹੈ? ਤਾਂ ਇਸ ਪ੍ਰਸ਼ਨ ਦਾ ਉੱਤਰ ਆਪਸ਼ਨ ਏ, ਠੀਕ ਹੈ, ਸੌਰੀ, ਡੀ ਆਪਸ਼ਨ, ਜ਼ਿਲ੍ਹਾ ਯੋਜਨਾ ਕਮੇਟੀ। ਜ਼ਿਲ੍ਹਾ ਪ੍ਰੀਸ਼ਦ ਨਹੀਂ ਹੈਗਾ, ਜ਼ਿਲ੍ਹਾ ਯੋਜਨਾ ਕਮੇਟੀ ਆ। ਪੰਚਾਇਤੀ ਰਾਜ ਪ੍ਰਣਾਲੀ ਅਧੀਨ ਪੂਰੇ ਜ਼ਿਲ੍ਹੇ ਲਈ ਵਿਕਾਸ ਯੋਜਨਾ ਦਾ ਖਰੜਾ ਕੌਣ ਤਿਆਰ ਕਰਦਾ? ਜ਼ਿਲ੍ਹਾ ਯੋਜਨਾ ਕਮੇਟੀ, ਠੀਕ ਹੈ। ਪ੍ਰਸ਼ਨ ਚੌਂਹਠਵਾਂ ਆ ਗਿਆ। ਅਨੁਛੇਦ ਤਿੰਨ ਸੌ ਛਪੰਜਾ ਦੇ ਤਹਿਤ ਰਾਸ਼ਟਰਪਤੀ ਸ਼ਾਸਨ ਕਿਸੇ ਰਾਜ ਵਿੱਚ ਉਦੋਂ ਲਗਾਇਆ ਜਾਂਦਾ ਹੈ ਜਦੋਂ, ਮਤਲਬ ਰਾਸ਼ਟਰਪਤੀ ਸ਼ਾਸਨ ਤਿੰਨ ਸੌ ਛਪੰਜਾ ਤਹਿਤ ਕਦੋਂ ਲੱਗਦਾ? ਜਦੋਂ ਕਿਸੇ ਰਾਜ ਦੀ ਮਸ਼ੀਨਰੀ ਫੇਲ ਹੋ ਜਾਵੇ, ਜਾਣੀ ਕਿ ਸਰਕਾਰ ਤੋਂ ਉਸ ਰਾਜ ਦੇ ਵਿੱਚ ਚੰਗੀ ਤਰ੍ਹਾਂ ਕੰਮ ਨਾ ਕਰ ਰਿਹਾ, ਉਹ ਉਸ ਰਾਜ ਦੀ ਸਰਕਾਰ ਚੰਗੀ ਤਰ੍ਹਾਂ ਸਟੇਟ ਦੇ ਵਿੱਚ ਕੰਮ ਨਾ ਕਰ ਰਹੀ ਹੋਵੇ, ਮਤਲਬ ਕਿ ਉੱਥੇ ਦੇ ਲਾਅ ਐਂਡ ਆਰਡਰ ਫੇਲ ਹੋ ਗਿਆ ਹੋਵੇ, ਸਰਕਾਰ ਦੇ ਕੰਟਰੋਲ 'ਚ ਨਾ ਹੋਇਆ, ਕੰਟਰੋਲ 'ਚ ਨਾ ਰਿਹਾ ਹੋਵੇ, ਸਥਿਤੀ ਇੱਦਾਂ ਦੀ ਬਣ ਗਈ ਹੋਵੇ, ਠੀਕ ਆ, ਤਾਂ ਉਸ ਟਾਈਮ 'ਤੇ ਰਾਸ਼ਟਰਪਤੀ ਨੂੰ ਮਜਬੂਰਨ ਰਾਸ਼ਟਰਪਤੀ ਸ਼ਾਸਨ ਲਗਾਉਣਾ ਪੈਂਦਾ ਤਿੰਨ ਸੌ ਛਪੰਜਾ ਆਰਟੀਕਲ ਦੇ ਤਹਿਤ ਗਵਰਨਰ ਦੇ ਕਹਿਣ ਦੇ ਉੱਤੇ, ਠੀਕ ਹੈ। ਗਵਰਨਰ ਰਾਸ਼ਟਰਪਤੀ ਨੂੰ ਕਹਿੰਦਾ ਤਾਂ ਫਿਰ ਰਾਸ਼ਟਰਪਤੀ ਸ਼ਾਸਨ ਲੱਗ ਜਾਂਦਾ ਹੈ। ਪੰਜਾਬ ਦੇ ਵਿੱਚ ਹੁਣ ਤੱਕ ਤੁਸੀਂ ਕਮੈਂਟ ਕਰਕੇ ਦੱਸੋ ਕਿੰਨੀ ਵਾਰੀ ਰਾਸ਼ਟਰਪਤੀ ਸ਼ਾਸਨ ਲੱਗ ਚੁੱਕਾ ਹੈ ਆਰਟੀਕਲ ਤਿੰਨ ਸੌ ਛਪੰਜਾ ਦੇ ਤਹਿਤ। ਅਗਲੇ ਪ੍ਰਸ਼ਨ 'ਤੇ ਗੱਲ ਕਰਦੇ ਹਾਂ। ਇਸ ਸਵਾਲ ਦਾ ਉੱਤਰ ਹੈਗਾ ਸੀ ਰਾਜਪਾਲ ਸਿਫਾਰਸ਼ ਕਰਦਾ। ਮੈਂ ਤੁਹਾਨੂੰ ਦੱਸਿਆ ਸੀ ਕਿ ਰਾਜ ਸਰ ਕਿ ਰਾਜ ਸਰਕਾਰ ਸੰਵਿਧਾਨ ਅਨੁਸਾਰ ਨਹੀਂ ਚਲਾਈ ਜਾ ਸਕਦੀ, ਮਤਲਬ ਕਿ ਰਾਜ ਸਰਕਾਰ ਅਸਮਰਥ ਹੋ ਗਈ ਹੈ ਚੰਗੀ ਤਰ੍ਹਾਂ ਕੰਮ ਕਰਨੇ ਤੋਂ, ਠੀਕ ਆ, ਸੰਵਿਧਾਨਿਕ ਮਸ਼ੀਨਰੀ ਉਸਦੀ ਫੇਲ ਹੋ ਗਈ ਹੈ, ਠੀਕ ਆ। ਅਗਲਾ ਪ੍ਰਸ਼ਨ ਦੀ ਗੱਲ ਕਰਦੇ ਹਾਂ ਪੈਂਹਠਵਾਂ, ਭਾਰਤੀ ਸੰਵਿਧਾਨ ਵਿੱਚ ਮੌਲਿਕ ਅਧਿਕਾਰਾਂ ਦੀ ਪ੍ਰੇਰਨਾ ਕਿਸ ਦੇਸ਼ ਦੇ ਸੰਵਿਧਾਨ ਤੋਂ ਲਈ ਗਈ ਹੈ? ਮੌਲਿਕ ਸ ਅਧਿਕਾਰਾਂ ਦੀ, ਫੰਡਾਮੈਂਟਲ ਰਾਈਟਸ, ਅਮਰੀਕਾ ਦੇ ਸੰਵਿਧਾਨ ਤੋਂ, ਠੀਕ ਆ, ਸੰਯੁਕਤ ਰਾਜ ਅਮਰੀਕਾ ਦੇ। ਠੀਕ। ਅਗਲਾ ਪ੍ਰਸ਼ਨ ਚੱਲਦੇ ਹਾਂ। ਕੇਂਦਰੀ ਮੰਤਰੀ ਪਰਿਸ਼ਦ ਵਿੱਚ ਸ਼ਾਮਲ ਹੁੰਦੇ ਹਨ, ਕੌਣ ਕੌਣ ਸ਼ਾਮਲ ਹੁੰਦਾ ਕੇਂਦਰੀ ਮੰਤਰੀ ਪ੍ਰੀਸ਼ਦ ਦੇ ਵਿੱਚ? ਅਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਕੇਂਦਰੀ ਮੰਤਰੀ ਹੋ ਗਏ, ਰਾਜ ਮੰਤਰੀ ਅਤੇ ਉਪ ਮੰਤਰੀ। ਇਹ ਆਪਸ਼ਨ ਸੀ ਇਸ ਦਾ ਉੱਤਰ ਆ। ਇਹ ਸਾਰੇ ਹੁੰਦੇ ਆ central cabinet minister, minister of state, deputy minister, ਠੀਕ ਆ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਰਾਸ਼ਟਰੀ ਅਨੁਸੂਚਿਤ ਜਾਤੀ ਕਮਿਸ਼ਨ ਦੀ ਸਥਾਪਨਾ ਕਿਸ ਅਨੁਛੇਦ ਦੇ ਤਹਿਤ ਕੀਤੀ ਗਈ ਸੀ? ਰਾਸ਼ਟਰੀ ਅਨੁਸੂਚਿਤ ਜਾਤੀ ਕਮਿਸ਼ਨ ਦੀ ਸਥਾਪਨਾ, ਠੀਕ ਆ, ਕਿਸ ਅਨੁਛੇਦ ਤਹਿਤ ਕੀਤੀ ਗਈ ਸੀ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਤਿੰਨ ਸੌ ਅਠੱਤੀ ਆਰਟੀਕਲ ਦੇ ਤਹਿਤ, ਠੀਕ ਆ, ਯਾਦ ਰੱਖਣਾ, ਬਹੁਤ ਇੰਪੋਰਟੈਂਟ ਆ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਹਾਈ ਕੋਰਟ ਦੇ ਜੱਜ ਨੂੰ ਹਟਾਉਣ ਦੀ ਪ੍ਰਕਿਰਿਆ ਕਿਸ ਨੂੰ ਹਟਾਉਣ ਦੀ ਪ੍ਰਕਿਰਿਆ ਦੇ ਸਮਾਨ ਹੈ? ਜੇ ਹਾਈ ਕੋਰਟ ਦੇ ਜੱਜ ਨੂੰ ਹਟਾਉਣਾ ਤਾਂ ਕਿਵੇਂ ਹਟਾਇਆ ਜਾ ਸਕਦਾ? ਕਿਆ ਪ੍ਰਕਿਰਿਆ? ਜਿਵੇਂ ਸੁਪਰੀਮ ਕੋਰਟ ਦੇ ਜੱਜ ਨੂੰ ਹਟਾਇਆ ਜਾਂਦਾ, ਠੀਕ ਆ, ਸੰਸਦ ਦੇ ਵਿੱਚ, ਠੀਕ ਆ, ਉੱਦਾਂ ਹੀ ਮਤਲਬ ਕਿ ਹਾਈ ਕੋਰਟ ਦੇ ਜੱਜ ਨੂੰ ਵੀ ਹਟਾਉਣ ਲਈ ਸੰਸਦ ਦੇ ਵਿੱਚ ਹੀ ਪ੍ਰਕਿਰਿਆ ਚੱਲਣੀ ਪੈਂਦੀ ਹੈ, ਇੰਪੀਚਮੈਂਟ ਪ੍ਰੋਸੈਸ, ਠੀਕ ਆ। ਅਗਲਾ ਪ੍ਰਸ਼ਨ ਉਨੱਤਰਵਾਂ, ਭਾਰਤੀ ਸੰਵਿਧਾਨ ਦਾ ਮੂਲ ਢਾਂਚਾ ਸਿਧਾਂਤ ਸੁਪਰੀਮ ਕੋਰਟ ਦੁਆਰਾ ਕਿਸ ਇਤਿਹਾਸਕ ਕੇਸ ਵਿੱਚ ਪੇਸ਼ ਕੀਤਾ ਗਿਆ ਸੀ?
ਇਸ ਸਵਾਲ ਦਾ ਉੱਤਰ ਹੈਗਾ ਦੋਸਤੋ, ਕੇਸ਼ਵਾਨੰਦ ਭਾਰਤੀ ਬਨਾਮ ਕੇਰਲਾ ਰਾਜ ਦੇ ਕੇਸ ਦੇ ਵਿੱਚ, ਮਤਲਬ ਕਿ ਬੇਸਿਕ ਸਟਰਕਚਰ ਡਾਕਟਰਾਈਨ ਦੀ ਗੱਲ ਕੀਤੀ ਗਈ ਸੀ, ਮੂਲ ਢਾਂਚਾ ਸਿਧਾਂਤ ਦੀ, ਵੀ ਸੰਵਿਧਾਨ ਦੇ ਮੂਲ ਢਾਂਚੇ ਨਾਲ ਛੇੜਛਾੜ ਨਹੀਂ ਕੀਤੀ ਜਾ ਸਕਦੀ, ਠੀਕ ਆ। ਅਗਲਾ ਪ੍ਰਸ਼ਨ ਤਾਂ ਆ ਗਿਆ, ਰਾਜ ਵਿਧਾਨ ਮੰਡਲ ਵਿੱਚ ਧਨ ਬਿੱਲ ਦੀ ਪਰਿਭਾਸ਼ਾ ਨਾਲ ਕਿਹੜਾ ਅਨੁਛੇਦ ਸੰਬੰਧਿਤ ਹੈ? ਮਤਲਬ ਧਨ ਬਿੱਲ ਦੀ, ਮਨੀ ਬਿੱਲ ਦੀ ਡੈਫੀਨੇਸ਼ਨ ਕਿਸ ਆਰਟੀਕਲ ਦੇ ਵਿੱਚ ਹੈ, ਅਨੁਛੇਦ ਕਿਸ ਅਨੁਛੇਦ ਦੇ ਵਿੱਚ ਹੈ? ਇਸ ਸਵਾਲ ਦਾ ਉੱਤਰ ਆ ਆਪਸ਼ਨ ਸੀ, ਆਰਟੀਕਲ ਇੱਕ ਸੌ ਨੜਿਨਵੇਂ। ਅਗਲੇ ਪ੍ਰਸ਼ਨ ਤੇ ਚੱਲਦੇ, ਇਕਹੱਤਰਵਾਂ ਪ੍ਰਸ਼ਨ, ਰਾਜ ਵਿਧਾਨ ਮੰਡਲ ਦੇ ਸੈਸ਼ਨ ਬੁਲਾਉਣਾ ਅਤੇ ਮੁਲਤਵੀ ਕਰਨ ਦੀ ਸ਼ਕਤੀ ਕਿਸ ਕੋਲ ਹੈ? ਮਤਲਬ ਰਾਜ ਵਿਧਾਨ ਮੰਡਲ ਦਾ ਜੇ ਕੋਈ ਸੈਸ਼ਨ ਆ ਬੁਲਾਉਣਾ ਹੈ ਅਤੇ ਮੁਲਤਵੀ ਕਰਨਾ, ਠੀਕ ਆ, ਮਤਲਬ ਕਦੇ ਵੀ ਸੈਸ਼ਨ ਬੁਲਾ ਲੈਣਾ ਹੈ ਨਾ ਅਤੇ ਉਹਨੂੰ ਮੁਲਤਵੀ, ਸਸਪੈਂਡ ਕਰ ਦੇਣਾ ਸੈਸ਼ਨ ਨੂੰ ਹੈ ਨਾ, ਤੋ ਮਤਲਬ ਕਿ ਰੋਕ ਦੇਣਾ ਸੈਸ਼ਨ ਨੂੰ ਚਲਦੇ ਚਲਦੇ ਨੂੰ। ਇਹ ਪਾਵਰ ਕਿਸ ਕੋ ਆ? ਇਹ ਗਵਰਨਰ ਕੋ ਆ। ਰਾਜ ਦੀ ਗੱਲ ਕਰੀਏ ਆ ਤਾਂ ਗਵਰਨਰ ਕੋ ਆ, ਜੇ ਕੇਂਦਰ ਪੱਧਰ ਦੀ ਗੱਲ ਕਰੀਏ ਤਾਂ ਰਾਸ਼ਟਰਪਤੀ ਜੀ ਕੋ ਆ, ਠੀਕ ਆ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕੇਂਦਰ ਪੱਧਰ 'ਤੇ ਸੰਸਦ ਹੁੰਦਾ, ਸੰਸਦ ਦਾ ਸੈਸ਼ਨ ਮਤਲਬ ਕਿ ਬੁਲਾਉਣਾ ਅਤੇ ਰੋਕਣਾ ਰਾਸ਼ਟਰਪਤੀ ਕੋ ਹੋ ਗਿਆ ਅਤੇ ਰਾਜ ਪੱਧਰ 'ਤੇ ਗਵਰਨਰ ਕੋ ਵਿਧਾਨ ਸਭਾ ਦਾ, ਠੀਕ ਆ। ਬਹੱਤਰਵਾਂ ਪ੍ਰਸ਼ਨ ਆ ਗਿਆ, ਭਾਰਤ ਵਿੱਚ ਕੋਲੀਜੀਅਮ ਪ੍ਰਣਾਲੀ ਮੁੱਖ ਤੌਰ 'ਤੇ ਕਿਸ ਦੀ ਨਿਯੁਕਤੀ ਅਤੇ ਤਬਾਦਲੇ ਨਾਲ ਸੰਬੰਧਿਤ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ, ਸੁਪਰੀਮ ਕੋਰਟ ਦੇ ਜੱਜਾਂ ਅਤੇ ਹਾਈ ਕੋਰਟ ਦੇ ਜੱਜਾਂ ਬਾਰੇ, ਠੀਕ ਆ। ਕੋਲੇਜੀਅਮ ਪ੍ਰਣਾਲੀ ਹੈ ਜਿਹੜੀ ਸੁਪਰੀਮ ਕੋਰਟ ਅਤੇ ਹਾਈ ਕੋਰਟ ਦੇ ਜੱਜਾਂ ਬਾਰੇ ਹੁੰਦੀ ਹੈ, ਠੀਕ ਆ। ਨਿਯੁਕਤੀ ਕਰਨ ਦਾ ਇਹ ਪ੍ਰੋਸੈਸ ਆ ਕਲੇਜੀਅਮ ਪ੍ਰਣਾਲੀ ਰਾਹੀਂ, ਠੀਕ ਆ, ਸੁਪਰੀਮ ਕੋਰਟ ਅਤੇ ਹਾਈ ਕੋਰਟ ਦੇ ਜੱਜਾਂ ਦੀ। ਅਗਲਾ ਪ੍ਰਸ਼ਨ ਆ ਗਿਆ, ਰਾਜ ਸਭਾ ਇੱਕ ਸਥਾਈ ਸਦਨ ਹੈ, ਪਰ ਇਸ ਦੇ ਮੈਂਬਰ ਕਿੰਨੇ ਸਮੇਂ ਲਈ ਚੁਣੇ ਜਾਂਦੇ ਹਨ? ਇਸ ਦੇ ਮੈਂਬਰ ਛੇ ਸਾਲ ਲਈ, ਠੀਕ ਹੈ, ਛੇ ਸਾਲ ਲਈ ਚੁਣੇ ਜਾਂਦੇ ਆ, ਠੀਕ ਆ। ਸਥਾਈ ਸਦਨ ਮਤਲਬ ਇਹ ਭੰਗ ਨਹੀਂ ਹੁੰਦਾ ਕਦੇ ਵੀ। ਜਿਵੇਂ ਲੋਕ ਸਭਾ ਦਾ ਪੰਜ ਸਾਲ ਬਾਅਦ ਭੰਗ ਹੁੰਦੀ ਹੈ ਅਤੇ ਨਵੇਂ ਆਪਾਂ ਐਮ ਪੀ ਚੁਣਦੇ ਹਾਂ ਨਾ ਵੋਟਾਂ ਪਾ ਕੇ, ਰਾਜ ਸਭਾ ਕਦੇ ਨਹੀਂ ਭੰਗ ਹੁੰਦੀ। ਦੋ ਤਿਹਾਈ ਮੈਂਬਰ ਹਰੇਕ ਦੋ ਸਾਲ ਬਾਅਦ, ਮਤਲਬ ਕਿ ਮਤ ਇੱਕ ਤਿਹਾਈ ਮੈਂਬਰ ਹਰੇਕ ਦੋ ਸਾਲ ਬਾਅਦ, ਮਤਲਬ ਕਿ ਉਹ ਹੋਈ ਜਾਂਦੇ ਆ, ਮਤਲਬ ਕਿ ਨਵੇਂ ਭਰਤੀ ਹੋਈ ਜਾਂਦੇ ਆ, ਠੀਕ ਆ, ਪੁਰਾਣੇ ਮਤਲਬ ਕਿ ਹਟ ਜਾਂਦੇ ਆ, ਠੀਕ ਆ। ਅਤੇ ਛੇ ਸਾਲ ਦਾ ਸੈਸ਼ ਹੁੰਦਾ, ਮਤਲਬ ਕਿ ਸਮਾਂ ਹੁੰਦਾ ਰਾਜ ਸਭਾ ਦੇ ਮੈਂਬਰਾਂ ਦਾ। ਅਗਲਾ ਪ੍ਰਸ਼ਨ, ਪੰਚਾਇਤੀ ਰਾਜ ਪ੍ਰਣਾਲੀ ਵਿੱਚ ਗ੍ਰਾਮ ਸਭਾ ਦੀ ਮੁੱਖ ਭੂਮਿਕਾ ਕੀ ਹੈ? ਪੰਚਾਇਤੀ ਰਾਜ ਪ੍ਰਣਾਲੀ ਵਿੱਚ ਗ੍ਰਾਮ ਸਭਾ ਦੀ ਮੁੱਖ ਭੂਮਿਕਾ ਕੀ ਹੈ? ਗ੍ਰਾਮ ਪੰਚਾਇਤ ਦੇ ਬਜਟ ਅਤੇ ਯੋਜਨਾਵਾਂ ਨੂੰ ਪ੍ਰਵਾਨਗੀ ਦੇਣਾ, ਠੀਕ ਆ, ਆਪਸ਼ਨ ਬੀ, ਠੀਕ ਆ। ਅਗਲੇ ਪ੍ਰਸ਼ਨ, ਮਤਲਬ ਗ੍ਰਾਮ ਪੰਚਾਇਤੀ 'ਚ ਕੋਈ ਬਜਟ ਕਿਵੇਂ, ਮਤਲਬ ਕਿਵੇਂ ਬਜਟ ਨੂੰ ਯੂਟੀਲਾਈਜ਼ ਕਰਨਾ ਹੈ ਨਾ, ਯੋਜਨਾਵਾਂ ਬਣਾਉਣੀਆਂ, ਕਿਵੇਂ ਕੰਮ ਕਰਨੇ ਆ, ਠੀਕ ਆ, ਇਹ ਸਾਰਾ ਪੰਚਾਇਤੀ ਰਾਜ ਪ੍ਰਣਾਲੀ ਵਿੱਚ ਗ੍ਰਾਮ ਸਭਾ ਦੀ ਭੂਮਿਕਾ ਬਾਰੇ ਦਰਸਾਇਆ ਗਿਆ ਹੈ। ਪ੍ਰਸ਼ਨ ਪਝੱਤਰਵਾਂ, ਅੰਤਰਰਾਜੀ ਪ੍ਰੀਸ਼ਦ, ਜਿਹਨੂੰ ਇੰਟਰਸਟੇਟ ਕੌਂਸਲ ਕਹਿ ਦਿੰਦੇ ਆ, ਜੋ ਰਾਜਾਂ ਅਤੇ ਕੇਂਦਰਾਂ ਵਿਚਕਾਰ ਤਾਲਮੇਲ ਨੂੰ ਉਤਸ਼ਾਹਤ ਕਰਦੀ ਹੈ, ਕਿਸ ਅਨੁਛੇਦ ਦੇ ਤਹਿਤ ਸਥਾਪਿਤ ਕੀਤੀ ਗਈ ਹੈ? ਬਹੁਤ ਹੀ ਇੰਪੋਰਟੈਂਟ ਸਵਾਲ ਆ, ਕਰੰਟ ਅਫੇਅਰ 'ਚ ਵੀ ਰਹਿੰਦਾ। ਆਰਟੀਕਲ ਦੋ ਸੌ ਤਰੇਹਠ, ਅਨੁਛੇਦ ਦੋ ਸੌ ਤਰੇਹਠ ਦੇ ਵਿੱਚ ਇੰਟਰਸਟੇਟ ਕੌਂਸਲ। ਪ੍ਰਸ਼ਨ ਛਿਹੱਤਰਵਾਂ ਆ ਗਿਆ, ਕਿਸ ਸੰਵਿਧਾਨਿਕ ਸੋਧ ਨੇ ਭਾਰਤੀ ਸੰਵਿਧਾਨ ਵਿੱਚ ਮੌਲਿਕ ਕਰਤੱਵ ਸ਼ਾਮਲ ਕੀਤੇ?
ਅਤੇ ਦੋਸਤੋ, ਆਪਣਾ ਨੰਬਰ ਨੋਟ ਕਰ ਲਓ, ਅਠਾਨਵੇਂ ਅਠਾਸੀ ਚੁਹੱਤਰ ਛੱਤੀ ਉਣਾਨਵੇਂ ਆ, ਠੀਕ ਆ। ਤੁਸੀਂ ਟੈਲੀਗ੍ਰਾਮ ਦਾ ਲਿੰਕ ਜੇ ਲੈਣਾ ਹੈ ਤਾਂ ਆਪਣੇ ਨੰਬਰ 'ਤੇ ਮੈਸੇਜ ਕਰਕੇ ਵੀ ਲੈ ਸਕਦੇ ਹੋ, ਅਤੇ ਟੈਲੀਗ੍ਰਾਮ ਜ਼ਰੂਰ ਜੁਆਇਨ ਕਰ ਲਓ। ਹਰੇਕ ਅਪਡੇਟ ਟੈਲੀਗ੍ਰਾਮ ਦੇ ਉੱਤੇ ਦਿੱਤੀ ਜਾਂਦੀ ਆ। ਟੈਲੀਗ੍ਰਾਮ ਦਾ ਨਾਮ ਹੈਗਾ Nokri Guru, N O K R I G U R U, ਠੀਕ ਆ, Nokri Guru G U R U, ਠੀਕ ਆ। ਅਤੇ ਪ੍ਰਸ਼ਨ ਛਿਹੱਤਰਵੇਂ ਦਾ ਆਨਸਰ, ਕਿਸ ਸੰਵਿਧਾਨਿਕ ਸੋਧ ਨੇ ਭਾਰਤੀ ਸੰਵਿਧਾਨ ਵਿੱਚ ਮੌਲਿਕ ਕਰਤੱਵ ਸ਼ਾਮਲ ਕੀਤੇ? ਮੌਲਿਕ ਕਰਤੱਵਾਂ ਦੀ ਗੱਲ ਕੀਤੀ ਗਈ ਹੈ, ਫੰਡਾਮੈਂਟਲ ਡਿਊਟੀਜ਼। ਬਿਆਲੀਵੀਂ ਸੰਵਿਧਾਨਿਕ ਸੋਧ ਹੋਈ ਸੀ, ਜਿਸ ਨੂੰ ਮਿਨੀ ਕਨਸਟੀਟਿਊਸ਼ਨ ਵੀ ਕਿਹਾ ਜਾਂਦਾ। ਬਹੁਤ ਜ਼ਿਆਦਾ ਇਸ ਦੇ ਵਿੱਚ ਅਮੈਂਡਮੈਂਟ ਹੋਈਆਂ ਸੀ, ਇੰਦਰਾ ਗਾਂਧੀ ਜੀ ਦੇ ਟਾਈਮ ਹੋਈਆਂ ਸੀ, ਠੀਕ ਆ। ਬਿਆਲੀਵੀਂ ਸੋਧ ਐਕਟ ਉੱਨੀ ਸੌ ਛਿਹੱਤਰ ਦੇ ਵਿੱਚ ਮੌਲਿਕ ਕਰਤੱਵ ਆਪਣੇ ਸੰਵਿਧਾਨ ਦੇ ਵਿੱਚ ਆਰਟੀਕਲ ਇਕਵੰਜਾ ਏ ਦੇ ਵਿੱਚ ਜੋੜੇ ਗਏ ਸੀ, ਠੀਕ ਆ। ਅਤੇ ਅਗਲਾ ਪ੍ਰਸ਼ਨ, ਮਤਲਬ ਕਿਹੜੀ ਕਮੇਟੀ ਨੇ ਰਿਕਮੈਂਡੇਸ਼ਨ ਦਿੱਤੀ ਸੀ ਫੰਡਾਮੈਂਟਲ ਡਿਊਟੀਜ਼ ਦੀ, ਮਤਲਬ ਕਿ ਮੌਲਿਕ ਕਰਤੱਵ ਵੀ ਸੰਵਿਧਾਨ ਦੇ ਵਿੱਚ ਜੋੜੇ ਜਾਣ? ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸਿਓ, ਠੀਕ ਆ। ਪ੍ਰਸ਼ਨ ਸਤੱਤਰਵਾਂ ਕਿ ਨਵੀਂ ਆ ਨਵੀਆਂ ਆਲ ਇੰਡੀਆ ਸਰਵਿਸਿਜ਼ ਬਣਾਉਣ ਦੀ ਸ਼ਕਤੀ ਵਿਸ਼ੇਸ਼ ਤੌਰ 'ਤੇ ਕਿਸ ਕੋਲ ਹੈ? ਆਲ ਇੰਡੀਆ ਸਰਵਿਸਿਜ਼ ਮਤਲਬ ਕਿ ਬਣਾਉਣ ਦੀ ਸ਼ਕਤੀ ਕਿਸ ਕੋਲ ਹੈ? ਰਾਜ ਸਭਾ ਕੋਲ, ਠੀਕ ਆ, ਆਪਸ਼ਨ ਬੀ। ਉਸ ਤੋਂ ਬਾਅਦ ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਕਿਸ ਸਥਿਤੀ ਵਿੱਚ ਰਾਜਪਾਲ ਵਿਵੇਕਸ਼ੀਲ ਸ਼ਕਤੀਆਂ ਦੀ ਵਰਤੋਂ ਕਰ ਸਕਦਾ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ, ਸਾਰੀਆਂ ਜਿੰਨੀਆਂ ਵੀ ਦੱਸੀਆਂ ਹੋਈਆਂ, ਮੁੱਖ ਮੰਤਰੀ ਨਿਯੁਕਤੀ ਕਰਨ ਲਈ ਵੀ ਰਾਜਪਾਲ ਵਿਵੇਕ ਸ਼ਕਤੀਆਂ ਦੀ ਵਰਤੋਂ ਕਰ ਸਕਦਾ ਹੈ, ਠੀਕ ਹੈ। ਉਸ ਤੋਂ ਬਾਅਦ ਰਾਜ ਵਿਧਾਨ ਸਭਾ ਨੂੰ ਭੰਗ ਕਰਨ ਲਈ ਵੀ, ਜੇ ਰਾਜ ਵਿਧਾਨ ਸਭਾ ਨੂੰ ਭੰਗ ਕਰਨੀ ਤਾਂ ਵੀ ਆਪਣੀ ਪਾਵਰ ਨੂੰ ਯੂਟੀਲਾਈਜ਼ ਕਰ ਸਕਦਾ, ਠੀਕ ਹੈ, ਡਿਸਕ੍ਰਿਸ਼ਨਰੀ ਪਾਵਰ ਨੂੰ ਯੂਟੀਲਾਈਜ਼ ਕਰ ਸਕਦਾ, ਮਤਲਬ ਉਹਦੀ ਵਿਵੇਕ ਸ਼ਕਤੀ ਹੁੰਦੀ ਜਿਹੜੀ, ਇਹ ਵੀ ਸਹੀ ਆ। ਉਸ ਤੋਂ ਬਾਅਦ ਰਾਸ਼ਟਰਪਤੀ ਦੇ ਵਿਚਾਰ ਲਈ ਬਿੱਲਾਂ ਨੂੰ ਰਾਖਵਾਂ ਰੱਖਣ ਲਈ, ਮਤਲਬ ਕਿ ਕੋਈ ਬਿੱਲ ਉਹਨੇ ਆਪਣੇ ਕੋਲ ਰੱਖ ਲੈਣਾ, ਵਿਧਾਨ ਸਭਾ ਵੱਲੋਂ ਭੇਜਿਆ ਗਿਆ ਜੋ ਸਾਈਨਾਂ ਲਈ ਭੇਜਿਆ ਜਾਂਦਾ ਰਾਜਪਾਲ ਦੇ, ਹੈ ਨਾ, ਆਪਣੇ ਕੋਲ ਰੱਖ ਲੈਣਾ, ਕਹਿ ਦੇਣਾ ਵੀ ਆਪਾਂ ਰਾਸ਼ਟਰਪਤੀ ਜੀ ਨਾਲ ਅੱਗੇ ਇਸ ਬਾਰੇ ਸਲਾਹ ਮਸ਼ਵਰਾ ਕਰਨਾ, ਠੀਕ ਆ। ਇਹ ਸਾਰੀਆਂ ਪਾਵਰ ਹੈ ਹੋਲਡ ਕਰਨੇ ਦੀ ਪਾਵਰ ਆ, ਮਤਲਬ ਕਿ ਬਿੱਲ ਨੂੰ ਗਵਰਨਰ ਜੀ ਕੋਲ, ਰਾਜਪਾਲ ਜੀ ਕੋਲ, ਠੀਕ ਆ। ਅਤੇ ਉਸ ਤੋਂ ਬਾਅਦ ਰਾਜ ਵਿਧਾਨ ਸਭਾ ਨੂੰ ਭੰਗ ਕਰਨ ਦੀ ਪਾਵਰ ਵੀ, ਮੁੱਖ ਮੰਤਰੀ ਨੂੰ ਨਿਯੁਕਤ ਕਰਨ ਦੀ ਵੀ, ਠੀਕ ਆ। ਉਪਰੋਕਤ ਸਾਰੇ ਇਸ ਦਾ ਉੱਤਰ, ਆਪਸ਼ਨ ਡੀ ਇਸ ਦਾ ਉੱਤਰ ਆ, ਠੀਕ ਆ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਸੰਘੀ ਢਾਂਚੇ ਨੂੰ ਪ੍ਰਭਾਵਿਤ ਕਰਨ ਵਾਲੇ ਸੰਵਿਧਾਨਿਕ ਸੋਧ ਬਿੱਲ ਨੂੰ ਪਾਸ ਕਰਨ ਲਈ ਸੰਸਦ ਵਿੱਚ ਕਿਸ ਕਿਸਮ ਦੀ ਬਹੁਮਤ ਦੀ ਲੋੜ ਹੁੰਦੀ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਸਪੈਸ਼ਲ ਮੈਜੋਰਟੀ ਦੀ, ਠੀਕ ਆ, ਆਪਸ਼ਨ ਡੀ ਇਸ ਦਾ ਉੱਤਰ, ਵਿਸ਼ੇਸ਼ ਬਹੁਮਤ ਅਤੇ ਅੱਧੇ ਰਾਜ ਵਿਧਾਨ ਸਭਾ ਦੁਆਰਾ ਪ੍ਰਵਾਨਗੀ, ਠੀਕ ਆ। ਸਪੈਸ਼ਲ ਮੈਜੋਰਟੀ ਲੋੜ ਹੁੰਦੀ ਹੈ, ਠੀਕ ਆ, ਅਤੇ ਅੱਧੇ ਮਤਲਬ ਕਿ ਸਟੇਟਾਂ ਦੇ ਲੈਜਿਸਲੇਚਰ ਦੀ ਜ਼ਰੂਰਤ ਹੁੰਦੀ ਹੈ, ਜਿਹੜਾ ਫੈਡਰਲ ਸਟਰਕਚਰ ਨੂੰ ਮਤਲਬ ਪ੍ਰਭਾਵਿਤ ਕਰੇ ਸਟੇਟਾਂ ਦੇ ਵੀ ਮਤਲਬ ਕਿ, ਠੀਕ ਆ।
ਬਹੁਤ ਬੜੀ ਅਮੈਂਡਮੈਂਟ ਹੋ ਜਾਂਦੀ ਹੈ। ਤਾਂ ਕਰਕੇ ਵਿਸ਼ੇਸ਼ ਬਹੁਮਤ ਅਤੇ ਅੱਧੇ ਰਾਜਾਂ ਦੀ ਮਤਲਬ ਕਿ ਪ੍ਰਵਾਨਗੀ ਚਾਹੀਦੀ ਆ। ਜਿੰਨੀਆਂ ਸਟੇਟਾਂ, ਮਤਲਬ ਸਟੇਟਾਂ ਅੱਧ ਤੋਂ ਜ਼ਿਆਦਾ ਸਟੇਟਾਂ ਦੀ ਪ੍ਰਵਾਨਗੀ ਚਾਹੀਦੀ ਆ, ਅੱਧ ਦੇ ਕਰੀਬ ਸਟੇਟਾਂ ਦੀ, ਠੀਕ ਆ। ਅਗਲਾ ਪ੍ਰਸ਼ਨ, ਭਾਰਤੀ ਸੰਵਿਧਾਨ ਵਿੱਚ ਸੰਘੀ ਯੋਜਨਾ ਦਾ ਸੰਕਲਪ ਮੁੱਖ ਤੌਰ 'ਤੇ ਕਿਸ ਤੋਂ ਲਿਆ ਗਿਆ ਸੀ? ਸੰਘੀ ਜੋ ਫੈਡਰਲ ਸਕੀਮ ਜਿਹੜੀ ਲਈ ਆ, ਇਹ ਗੌਰਮੈਂਟ ਆਫ ਇੰਡੀਆ ਐਕਟ ਉੱਨੀ ਸੌ ਪੈਂਤੀ, ਜੋ ਭਾਰਤ ਸਰਕਾਰ ਦਾ ਐਕਟ ਉੱਨੀ ਸੌ ਪੈਂਤੀ, ਜੋ ਕਿ ਬਹੁਤ ਵੱਡਾ ਸੀ, ਠੀਕ ਆ। ਅਤੇ ਇਸ ਨਾਲ ਹੀ ਆਪਣਾ ਸੰਵਿਧਾਨ ਬਹੁਤ ਹੀ ਜ਼ਿਆਦਾ ਵਿਸ਼ਾਲ ਬਣ ਗਿਆ ਸੀ, ਬਹੁਤ ਹੀ ਜ਼ਿਆਦਾ ਲੈਂਥੀ ਬਣ ਗਿਆ ਸੀ। ਇਹ ਵੀ ਇਨਕਲੂਡ ਕੀਤਾ ਗਿਆ ਸੀ ਹੋਰ ਵੀ ਦੇਸ਼ਾਂ ਦੇ ਸੰਵਿਧਾਨ ਤੋਂ, ਅਲੱਗ-ਅਲੱਗ ਸੰਵਿਧਾਨ ਦੀਆਂ ਜੋ ਆਪਾਂ ਨੂੰ ਚੰਗੀਆਂ ਚੀਜ਼ਾਂ ਲੱਗੀਆਂ ਔਰ ਦੇਸ਼ਾਂ ਦੇ ਸੰਵਿਧਾਨ ਦੀਆਂ, ਉਹ ਆਪਣੇ ਸੰਵਿਧਾਨ ਦੇ ਵਿੱਚ ਆਪਣੇ ਐਡ ਕਰ ਲਈਆਂ ਸੀ, ਠੀਕ ਆ। ਤਾਂ ਕਰਕੇ ਗੌਰਮੈਂਟ ਆਫ ਇੰਡੀਆ ਐਕਟ ਉੱਨੀ ਸੌ ਪੈਂਤੀ ਤੋਂ ਹੀ ਆਪਾਂ ਨੇ ਸੰਘੀ ਯੋਜਨਾ ਦਾ ਸੰਕਲਪ ਲਿਆ ਹੈ, ਠੀਕ ਆ। ਫੈਡਰਲ ਸਟਰਕਚਰ ਦਾ ਵੀ, ਜਿਵੇਂ ਸਟੇਟਾਂ ਅਤੇ ਸੈਂਟਰ ਦੇ ਵਿਚਕਾਰ ਪਾਵਰਾਂ ਦਾ ਡਿਸਟਰੀਬਿਊਸ਼ਨ, ਠੀਕ ਆ। ਅਤੇ ਅਗਲਾ ਪ੍ਰਸ਼ਨ ਆ ਗਿਆ ਇਕਿਆਸੀਵਾਂ, ਕਿਹੜੀ ਸੰਸਥਾ ਨੇ ਯੋਜਨਾ ਕਮਿਸ਼ਨ ਦੀ ਥਾਂ ਭਾਰਤ ਸਰਕਾਰ ਦੇ ਪ੍ਰਮੁੱਖ ਨੀਤੀ ਥਿੰਕ ਟੈਂਕ ਵਜੋਂ ਲਈ ਹੈ? ਮਤਲਬ ਕਿ ਯੋਜਨਾ ਕਮਿਸ਼ਨ ਨੂੰ ਹਟਾ ਕੇ ਹੁਣ ਥਿੰਕ ਟੈਂਕ ਬਣ ਗਿਆ। ਉਹ ਕਿਹੜੀ ਕਿਹੜੀ ਮਤਲਬ ਕਿ ਹੈਗੀ ਕਿਹੜੀ ਸੰਸਥਾ ਉਹ ਜਿਹਨੂੰ ਥਿੰਕ ਟੈਂਕ ਕਿਹਾ ਜਾਂਦਾ? ਨੀਤੀ ਆਯੋਗ, ਠੀਕ ਆ। ਪਹਿਲਾਂ ਪਲੈਨਿੰਗ ਕਮਿਸ਼ਨ ਹੁੰਦਾ ਸੀ, ਹੁਣ ਨੀਤੀ ਆਯੋਗ ਆ ਗਿਆ, ਠੀਕ ਆ। ਥਿੰਕ ਟੈਂਕ ਕਹਿੰਦੇ ਆ ਨੀਤੀ ਆਯੋਗ ਨੂੰ। ਅਗਲਾ ਪ੍ਰਸ਼ਨ, ਸੰਵਿਧਾਨ ਦਾ ਅਨੁਛੇਦ ਦੋ ਸੌ ਤਰਤਾਲੀ ਡੀ ਪੰਚਾਇਤਾਂ ਵਿੱਚ ਕਿਸ ਲਈ ਸੀਟਾਂ ਦੇ ਰਾਖਵਾਂਕਰਨ ਦਾ ਪ੍ਰਬੰਧ ਕਰਦਾ ਹੈ? ਇਸ ਸਵਾਲ ਦਾ ਉੱਤਰ ਹੈਗਾ ਬੋਥ ਏ ਅਤੇ ਬੀ, ਮਤਲਬ ਕਿ ਅਨੁਸੂਚਿਤ ਜਾਤੀਆਂ ਅਤੇ ਅਨੁਸੂਚਿਤ ਕਬੀਲਿਆਂ ਲਈ ਵੀ ਅਤੇ ਔਰਤਾਂ ਲਈ ਵੀ, ਠੀਕ ਆ। ਜਿਹੜੀਆਂ ਰਾਖਵੀਆਂ ਕਰਨੀਆਂ ਸੀਟਾਂ ਹੈ ਨਾ, ਅਨੁਸੂਚਿਤ ਜਾਤੀ ਅਤੇ ਅਨੁਸੂਚਿਤ ਕਬੀਲਿਆਂ ਲਈ ਜਾਂ ਔਰਤਾਂ ਲਈ, ਜਿਵੇਂ ਕਈ ਸਟੇਟਾਂ ਦੇ ਵਿੱਚ ਪੰਜਾਹ ਪਰਸੈਂਟ ਔਰਤਾਂ ਜਾਂ ਤੇਤੀ ਪਰਸੈਂਟ ਔਰਤਾਂ ਹੈ ਨਾ, ਰਾਖਵਾਂਕਰਨ ਕੀਤਾ ਹੋਇਆ ਪੰਚਾਇਤਾਂ ਦੇ ਵਿੱਚ ਹੈ ਨਾ। ਇਹ ਸਾਰਾ ਮਤਲਬ ਕਿ ਆਰਟੀਕਲ ਦੋ ਸੌ ਤਰਤਾਲੀ ਦੇ ਵਿੱਚ ਦਿੱਤਾ ਗਿਆ ਹੈ, ਦੋ ਸੌ ਤਰਤਾਲੀ ਡੀ ਦੇ ਵਿੱਚ, ਯਾਦ ਰੱਖਣਾ ਤੁਸੀਂ, ਇਹਦੇ ਵਿੱਚ ਰਾਖਵਾਂਕਰਨ ਦਾ ਪ੍ਰਬੰਧ ਕੀਤਾ ਗਿਆ ਹੈ। ਦੋ ਸੌ ਤਰਤਾਲੀ ਦੇ ਵਿੱਚ ਆਰਟੀਕਲ ਦੇ ਵਿੱਚ ਪੰਚਾਇਤਾਂ ਬਾਰੇ ਸਾਰਾ ਕੁਝ ਦਿੱਤਾ ਗਿਆ, ਠੀਕ ਆ। ਯਾਦ ਰੱਖਣਾ ਤੁਸੀਂ, ਦੋ ਸੌ ਤਰਤਾਲੀ A B C D E F G H I J K, ਠੀਕ ਆ। ਅੱਗੇ ਵੀ ਆ, ਠੀਕ ਆ। ਉਸ ਤੋਂ ਬਾਅਦ ਅੱਗੇ ਚੱਲਦੇ ਹਾਂ। ਰਾਜ ਦੀ ਨੀਤੀ ਦਾ ਕਿਹੜਾ ਨਿਰਦੇਸ਼ਕ ਸਿਧਾਂਤ ਭਾਰਤ ਦੇ ਸਾਰੇ ਖੇਤਰ ਵਿੱਚ ਇੱਕ ਸਮਾਨ ਸਿਵਲ ਕੋਡ ਨੂੰ ਸੁਰੱਖਿਅਤ ਕਰਨ ਲਈ ਕਹਿੰਦਾ ਹੈ? ਰਾਜ ਦੀ ਨੀਤੀ ਦਾ ਕਿਹੜਾ ਨਿਰਦੇਸ਼ਕ ਸਿਧਾਂਤ ਭਾਰਤ ਦੇ ਸਾਰੇ ਖੇਤਰ ਵਿੱਚ ਇੱਕ ਸਮਾਨ ਸਿਵਲ ਕੋਡ ਨੂੰ ਸੁਰੱਖਿਅਤ ਕਰਨ ਲਈ ਕਹਿੰਦਾ? ਇਸ ਸਵਾਲ ਦਾ ਉੱਤਰ ਹੈ ਆਰਟੀਕਲ ਚੁਤਾਲੀ, ਠੀਕ ਹੈ, ਯਾਦ ਰੱਖਣਾ। ਪ੍ਰਸ਼ਨ ਚੁਰਾਸੀਵਾਂ, ਭਾਰਤੀ ਸੰਵਿਧਾਨ ਦੀ ਸੱਤਵੀਂ ਅਨੁਸੂਚੀ ਕਿਸ ਨਾਲ ਸੰਬੰਧਿਤ ਹੈ? ਇਸ ਸਵਾਲ ਦਾ ਉੱਤਰ ਹੈਗਾ, ਇਸ ਦੇ ਵਿੱਚ ਲਿਸਟਾਂ ਦਿੱਤੀਆਂ ਹੋਈਆਂ, ਅਨੁਸੂਚੀਆਂ ਜੋ ਤੁਹਾਨੂੰ ਦੱਸਿਆ ਸੀ, ਕਿ union list, state list, concurrent list, ਜਿਹਨੂੰ ਪੰਜਾਬੀ ਦੇ ਵਿੱਚ ਕਹਿੰਦੇ ਕੇਂਦਰ ਸੂਚੀ, ਕੇਂਦਰ ਦੇ ਰਾਜਾਂ ਰਾਜ ਸੂਚੀ, ਕੇਂਦਰ ਅਤੇ ਰਾਜਾਂ ਵਿਚਕਾਰ ਜਿਹੜੀ ਸ਼ਕਤੀਆਂ ਦੀ ਵੰਡ ਕੀਤੀ ਹੋਈ ਆ, ਉਹਨੂੰ ਕੇਂਦਰ ਸੂਚੀ ਵੀ ਕਹਿ ਦਿੰਦੇ, ਸੰਘੀ ਸੂਚੀ ਵੀ ਕਹਿ ਦਿੰਦੇ ਆ, ਰਾਜ ਸੂਚੀ ਵੀ ਕਹਿੰਦੇ, ਇੱਕ ਸਮਵਰਤੀ ਸੂਚੀ ਵੀ ਕਹਿ ਦਿੰਦੇ ਆ, ਠੀਕ ਆ। ਸਮਵਰਤੀ ਸੂਚੀ ਰਾ ਸੰਘੀ ਸੂਚੀ ਦਾ ਉਹ ਹੋ ਗਈ ਜਿਹੜੀ ਦੇ ਉੱਤੇ ਕੇਂਦਰ ਹੀ ਕਾਨੂੰਨ ਬਣਾ ਸਕਦਾ, ਠੀਕ ਠੀਕ ਹੈ ਨਾ। ਇਹਦੇ ਵਿੱਚ ਇੱਦਾਂ ਦੇ ਸਬਜੈਕਟ ਹੁੰਦੇ ਆ ਇੱਦਾਂ ਦੇ ਜਿਨ੍ਹਾਂ ਦੇ ਉੱਤੇ ਕੇਂਦਰ ਹੀ ਕਾਨੂੰਨ ਬਣਾ ਸਕਦਾ। ਜਿਵੇਂ ਮੰਨ ਲਓ ਡਿਫੈਂਸ, ਡਿਫੈਂਸ ਦੇ ਉੱਤੇ ਜੋ ਵੀ ਕਾਨੂੰਨ ਬਣਨਗੇ ਕੇਂਦਰ ਹੀ ਬਣਾਊਗਾ, ਠੀਕ ਆ, ਸੰਸਦ ਦੇ ਵਿੱਚ ਹੀ ਕਾਨੂੰਨ ਬਣੂਗਾ। ਰਾਜ ਸੂਚੀ ਦੇ ਵਿੱਚ ਤੁਸੀਂ ਲਾ ਲਓ ਖੇਤੀਬਾੜੀ ਦਾ ਮੁੱਦਾ, ਜਿਵੇਂ ਪਿੱਛੇ ਜਿਹੇ ਗਾਹ ਪਿਆ ਸੀ ਨਾ ਵੀ ਖੇਤੀਬਾੜੀ ਸਬਜੈਕਟ ਰਾਜਾਂ ਦਾ ਏ, ਹੈ ਨਾ, ਅਤੇ ਇਹਦੇ ਉੱਤੇ ਕਾਨੂੰਨ ਕਿਵੇਂ ਸੰਸਦ ਬਣਾ ਸਕਦਾ, ਕੇਂਦਰ ਕਿਵੇਂ ਬਣਾ ਸਕਦਾ, ਠੀਕ ਆ। ਉਹ ਉਹ ਮਤਲਬ ਕਿ ਕਈ ਰਾਜਾਂ ਨੂੰ ਬੁਲਾ ਕੇ ਉਹਨਾਂ ਤੋਂ ਸਹਿਮਤੀ ਲੈ ਕੇ ਕੇਂਦਰ ਸਰਕਾਰ ਨੇ ਨਾ ਮਤਲਬ ਐਗਰੀਕਲਚਰ ਦੇ ਉੱਤੇ ਕਾਨੂੰਨ ਬਣਾ ਦਿੱਤਾ ਸੀ, ਪਰ ਉਸ ਦਾ ਬਹੁਤ ਜ਼ਿਆਦਾ ਮਤਲਬ ਕਿ ਵਿਰੋਧ ਹੋਇਆ ਸੀ, ਤਾਂ ਕੇਂਦਰ ਸਰਕਾਰ ਨੂੰ ਵਾਪਸ ਲੈਣਾ ਪਿਆ ਸੀ, ਠੀਕ ਆ। ਉਹ ਐਗਰੀਕਲਚਰ ਸਬਜੈਕਟ ਹੈ ਜਿਹੜਾ ਖੇਤੀਬਾੜੀ ਦਾ ਸਬਜੈਕਟ, ਉਹ ਰਾਜ ਸੂਚੀ ਦਾ। ਸਮਵਰਤੀ, ਮੈਂ ਤੁਹਾਨੂੰ ਐਗਜਾਮਪਲ ਦੱਸ ਰਿਹਾ, ਬਹੁਤ ਸਾਰੇ ਹੋਰ ਵੀ ਸਬਜੈਕਟ ਹੁੰਦੇ ਆ, ਠੀਕ ਹੈ, ਇਹਨਾਂ 'ਚ। ਸਮਵਰਤੀ ਸੂਚੀ ਦੇ ਵਿੱਚ ਇਹਨੂੰ ਕੌਨਕਰੈਂਟ ਲਿਸਟ ਕਹਿੰਦੇ ਇੰਗਲਿਸ਼ ਦੇ ਵਿੱਚ, ਸਮਵਰਤੀ ਸੂਚੀ। ਇਹਦੇ ਉੱਤੇ ਦੋਨੇ ਕੇਂਦਰ ਅਤੇ ਰਾਜ ਸਰਕਾਰਾਂ ਦੋਨੋਂ ਹੀ ਕਾਨੂੰਨ ਬਣਾ ਸਕਦੀਆਂ, ਠੀਕ ਆ। ਅਤੇ ਇਸ ਤੋਂ ਬਿਨਾਂ ਕੁਝ ਰੈਜ਼ੀਡੂਰੀ ਮਤਲਬ ਕਿ ਪਾਵਰਸ ਰਹਿ ਜਾਂਦੇ ਆ, ਰੈਜ਼ੀਡੂਰੀ ਸਬਜੈਕਟ ਰਹਿ ਜਾਂਦੇ ਆ, ਜੋ ਇਹਨਾਂ ਤਿੰਨਾਂ ਵਿੱਚ ਨਹੀਂ ਆਉਂਦੇ, ਉਹਨਾਂ ਉੱਤੇ ਸਿਰਫ ਕੇਂਦਰ ਸਰਕਾਰ ਹੀ ਕਾਨੂੰਨ ਬਣਾ ਸਕਦੀ ਆ, ਠੀਕ ਆ। ਇਹ ਵੀ ਪ੍ਰਸ਼ਨ ਆ ਜਾਂਦਾ। ਪਚਾਸੀਵਾਂ ਪ੍ਰਸ਼ਨ ਅਗਲਾ, ਜਦੋਂ ਰਾਸ਼ਟਰਪਤੀ ਅਤੇ ਉਪ ਰਾਸ਼ਟਰਪਤੀ ਦੋਵਾਂ ਦੇ ਅਹੁਦੇ ਖਾਲੀ ਹੋਣ ਤਾਂ ਭਾਰਤ ਦੇ ਰਾਸ਼ਟਰਪਤੀ ਵਜੋਂ ਕੌਣ ਕੰਮ ਕਰਦਾ? ਤਾਂ ਸਪਰੀ ਮਤਲਬ ਕਿ ਕੌਣ ਕੰਮ ਕਰਦਾ? ਰਾਸ਼ਟਰਪਤੀ, ਉਪ ਰਾਸ਼ਟਰਪਤੀ ਦੇ ਦੋਵੇਂ ਅਹੁਦੇ ਖਾਲੀ ਹੋ ਜਾਣ ਤਾਂ ਚੀਫ ਜਸਟਿਸ ਆਫ ਇੰਡੀਆ, ਠੀਕ ਆ, ਭਾਰਤ ਦਾ ਮੁੱਖ ਜੱਜ, ਠੀਕ ਆ, ਕੰਮ ਕਰਦਾ। ਜੇ ਇੱਦਾਂ ਦੀ ਕੰਡੀਸ਼ਨ ਹੋ ਜਾਵੇ, ਮਤਲਬ ਕਿ ਰਾਸ਼ਟਰਪਤੀ, ਉਪ ਰਾਸ਼ਟਰਪਤੀ ਅਤੇ ਜੱਜ ਚੀਫ ਜਸਟਿਸ ਵੀ ਮਤਲਬ ਕਿ ਅਹੁਦੇ 'ਤੇ ਨਾ ਹੋਵੇ, ਤਾਂ ਸੁਪਰੀਮ ਕੋਰਟ ਦਾ ਸੀਨੀਅਰ ਮੋਸਟ ਜੱਜ, ਠੀਕ ਆ, ਮਤਲਬ ਕਿ ਉਸ ਤੋਂ ਅਗਲਾ ਦੇਖਣਾ ਪੈਂਦਾ ਫਿਰ, ਠੀਕ ਆ। ਅਤੇ ਅਗਲਾ ਪ੍ਰਸ਼ਨ ਆ ਗਿਆ, ਪੰਜਾਬ ਵਿਧਾਨ ਸਭਾ ਵਿੱਚ ਮੈਂਬਰਾਂ ਦੀ ਕੁੱਲ ਗਿਣਤੀ ਕਿੰਨੀ ਹੈ? ਪੰਜਾਬ ਵਿਧਾਨ ਸਭਾ ਮੈਂਬਰਾਂ 'ਚ ਮੈਂਬਰਾਂ ਦੀ ਗਿਣਤੀ ਇੱਕ ਸੌ ਸਤਾਰਾਂ ਮੈਂਬਰ ਵਿਧਾਨ ਸਭਾ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ, ਯਾਨੀ ਕਿ ਇੱਕ ਸੌ ਸਤਾਰਾਂ ਐਮ ਐਲ ਏ, ਠੀਕ ਆ। ਅਤੇ ਇੱਥੇ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸਣਾ ਵੀ ਕਿਸ ਸਟੇਟ ਦੇ ਵਿੱਚ, ਕਿਸ ਰਾਜ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਵਿਧਾਨ ਸਭਾ ਦੇ ਮੈਂਬਰ ਚੁਣੇ ਜਾਂਦੇ। ਪ੍ਰਸ਼ਨ ਸਤਾਸੀਵਾਂ, ਭਾਰਤੀ ਸੰਵਿਧਾਨ ਦਾ ਅਨੁਛੇਦ ਬੱਤੀ ਸੰਵਿਧਾਨ ਦਾ ਦਿਲ ਅਤੇ ਆਤਮਾ, ਜਿਵੇਂ ਕਿ ਡਾਕਟਰ ਬੀ ਆਰ ਅੰਬੇਦਕਰ ਦੁਆਰਾ ਵਰਣਨ ਕੀਤਾ ਗਿਆ, ਕਿਸ ਨਾਲ ਸੰਬੰਧਿਤ ਹੈ? ਇਸ ਸਵਾਲ ਦਾ ਉੱਤਰ ਹੈਗਾ ਸੰਵਿਧਾਨਕ ਉਪਚਾਰਾਂ ਦਾ ਅਧਿਕਾਰ, ਰਾਈਟ ਟੂ ਕਨਸਟੀਟਿਊਸ਼ਨਲ ਰੈਮੇਡੀਜ਼, ਠੀਕ ਆ, ਯਾਦ ਰੱਖਣਾ। ਪ੍ਰਸ਼ਨ ਅਗਲਾ ਅਠਾਸੀਵਾਂ ਆ ਗਿਆ, ਧਰਮ ਨਿਰਪੱਖ ਸ਼ਬਦ ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਵਿੱਚ ਕਿਸ ਸੋਧ ਦੁਆਰਾ ਜੋੜਿਆ ਗਿਆ ਸੀ?
ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਬਿਆਲੀਵੀਂ ਸੋਧ ਰਾਹੀਂ, ਠੀਕ ਆ। ਧਰਮ ਨਿਰਪੱਖ ਸ਼ਬਦ ਬਿਆਲੀਵੀਂ ਸੋਧ ਰਾਹੀਂ ਜੋੜਿਆ ਗਿਆ ਸੀ। ਬਿਆਲੀਵੀਂ ਸੋਧ, ਜਿਹਨੂੰ ਮਿੰਨੀ ਸੰਵਿਧਾਨਿਕ ਮਿੰਨੀ ਸੰਵਿਧਾਨ ਵੀ ਕਿਹਾ ਜਾਂਦਾ, ਮਤਲਬ ਕਿ ਮਤਲਬ ਕਿ ਮਿੰਨੀ ਸੰਵਿਧਾਨ ਬਣਾ ਦਿੱਤਾ ਸੀ, ਇੰਨੀਆਂ ਸੋਧਾਂ ਹੋਈਆਂ ਸੀ, ਠੀਕ ਆ, ਆਪਣੇ ਕਨਸਟੀਟਿਊਸ਼ਨ ਦੇ ਵਿੱਚ, ਸੰਵਿਧਾਨ ਦੇ ਵਿੱਚ, ਠੀਕ ਆ। ਪ੍ਰੀਐਮਬਲ ਦੇ ਵਿੱਚ ਵੀ ਇਸ ਦੇ ਵਿੱਚ ਧਰਮ ਨਿਰਪੱਖ ਸ਼ਬਦ ਜੋੜਿਆ ਗਿਆ ਸੀ। ਅਗਲਾ ਪ੍ਰਸ਼ਨ ਆ ਗਿਆ ਉਣਾਨਵੇਵਾਂ, U P S C Union Public Service Commission ਦੇ ਚੇਅਰਮੈਨ ਅਤੇ ਮੈਂਬਰਾਂ ਦੀ ਨਿਯੁਕਤੀ ਕੌਣ ਕਰਦਾ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਰਾਸ਼ਟਰਪਤੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ ਨੱਬੇਵਾਂ, ਪੰਚਾਇਤੀ ਰਾਜ ਪ੍ਰਣਾਲੀ ਵਿੱਚ ਬਲਾਕ ਪੱਧਰ 'ਤੇ ਸਥਾਨਕ ਸਰਕਾਰਾਂ ਦਾ ਕਿਹੜਾ ਪੱਧਰ ਕੰਮ ਕਰਦਾ ਹੈ? ਬਲਾਕ ਪੱਧਰ 'ਤੇ ਗੱਲ ਕਰੀਏ ਤਾਂ ਪੰਚਾਇਤ ਸਮਿਤੀ, ਬਲਾਕ ਸਮਿਤੀ ਦੀਆਂ ਵੋਟਾਂ ਨਹੀਂ ਪੈਂਦੀਆਂ ਹੁੰਦੀਆਂ, ਤੁਸੀਂ ਕਹਿੰਦੇ ਹੁੰਦੇ ਆ ਨਾ, ਉਹ ਬਲਾਕ ਪੱਧਰ 'ਤੇ ਆਪਾਂ ਸਥਾਨਕ ਸਰਕਾਰ ਦਾ ਪੱਧਰ ਆ, ਬਲਾਕ ਪੱਧਰ ਦਾ, ਬਲਾਕ ਸਮਿਤੀ, ਪੰਚਾਇਤ ਸਮਿਤੀ। ਇਕਾਨਵੇਂ ਪ੍ਰਸ਼ਨ ਆ ਗਿਆ, ਭਾਰਤ ਦੀ ਸੁਪਰੀਮ ਕੋਰਟ ਦੇ ਜੱਜ ਦੀ ਸੇਵਾ ਮੁਕਤੀ ਦੀ ਉਮਰ ਕੀ ਹੈ? ਜੇ ਸੁਪਰੀਮ ਕੋਰਟ ਦੇ ਜੱਜ ਦੀ ਗੱਲ ਕਰੀਏ ਤਾਂ ਉਸਦੀ ਪੈਂਹਠ ਸਾਲ ਆ। ਜੇ ਹਾਈ ਕੋਰਟ ਦੇ ਜੱਜ ਦੀ ਸੇਵਾ ਮੁਕਤੀ ਦੀ ਰਿਟਾਇਰਮੈਂਟ ਦੀ ਗੱਲ ਕਰੀਏ ਤਾਂ ਬਾਹਠ ਸਾਲ ਆ, ਯਾਦ ਰੱਖਣਾ, ਠੀਕ ਆ। ਇੱਥੇ ਸੁਪਰੀਮ ਕੋਰਟ ਬਾਰੇ ਪੁੱਛਿਆ ਗਿਆ ਸੀ, ਸੁਪਰੀਮ ਕੋਰਟ ਦੇ ਜੱਜ ਬਾਰੇ। ਅਗਲਾ ਪ੍ਰਸ਼ਨ ਆ ਗਿਆ, ਭਾਰਤ ਦਾ ਚੋਣ ਕਮਿਸ਼ਨ ਕਿਸ ਦੀਆਂ ਚੋਣਾਂ ਕਰਵਾਉਣ ਲਈ ਜ਼ਿੰਮੇਵਾਰ ਹੈ? ਭਾਰਤ ਦਾ ਚੋਣ ਕਮਿਸ਼ਨ ਇਹਨਾਂ ਸਾਰਿਆਂ ਦੀ ਚੋਣਾਂ ਕਰਵਾਉਂਦਾ, ਰਾਸ਼ਟਰਪਤੀ ਦੀਆਂ, ਉਪ ਰਾਸ਼ਟਰਪਤੀ ਦੀਆਂ, ਸੰਸਦ, ਲੋਕ ਸਭਾ ਅਤੇ ਰਾਜ ਸਭਾ, ਮਤਲਬ ਕਿ ਜਿਹੜੇ ਲੋਕ ਸਭਾ 'ਚ ਮੈਂਬਰ ਚੁਣ ਕੇ ਆਉਂਦੇ ਆ ਅਤੇ ਰਾਜ ਸਭਾ ਦੇ ਨਿਯੁਕਤੀ 'ਤੇ, ਠੀਕ ਆ, ਰਾਜ ਵਿਧਾਨ ਸਭਾ ਦੇ, ਠੀਕ ਆ। ਅਤੇ ਇਹਨਾਂ ਸਾਰਿਆਂ ਦੀਆਂ ਚੋਣਾਂ ਲਈ ਜ਼ਿੰਮੇਵਾਰ ਆ ਭਾਰਤ ਦਾ ਚੋਣ ਕਮਿਸ਼ਨ। ਅਗਲਾ ਪ੍ਰਸ਼ਨ ਆ ਗਿਆ, ਭਾਰਤੀ ਸੰਵਿਧਾਨ ਦਾ ਅਨੁਛੇਦ ਇਕਵੰਜਾ ਏ ਕਿਸ ਨਾਲ ਸੰਬੰਧਿਤ ਹੈ? ਤੁਹਾਨੂੰ ਪਿੱਛੇ ਜਿਹੇ ਦੱਸਿਆ ਪਿਛਲਾ ਵੀ ਮੌਲਿਕ ਅਧਿਕਾਰਾਂ ਦੀ ਗੱਲ ਆਰਟੀਕਲ ਇਕਵੰਜਾ ਏ ਦੇ ਵਿੱਚ ਕੀਤੀ ਗਈ ਹੈ, ਸੌਰੀ, ਮੌਲਿਕ ਕਰਤੱਵਾਂ ਦੀ, ਠੀਕ ਹੈ। ਮੌਲਿਕ ਕਰਤੱਵ ਹੁੰਦੇ ਆ ਇਕਵੰਜਾ ਏ ਦੇ ਵਿੱਚ, ਕਿਆ ਹੈ? ਮੌਲਿਕ ਕਰਤੱਵ, ਫੰਡਾਮੈਂਟਲ ਡਿਊਟੀਜ਼ ਦੀ ਗੱਲ ਕੀਤੀ ਗਈ ਹੈ। ਮੌਲਿਕ ਅਧਿਕਾਰ ਤੁਹਾਨੂੰ ਦੱਸਿਆ ਸੀ ਆਪਣੇ ਬਾਰਾਂ ਤੋਂ ਪੈਂਤੀ ਆਰਟੀਕਲ। ਉਸ ਤੋਂ ਬਾਅਦ ਅਗਲਾ ਪ੍ਰਸ਼ਨ 'ਤੇ ਚੱਲਦੇ ਆਪਾਂ। ਭਾਰਤੀ ਸੰਵਿਧਾਨ ਦਾ ਕਿਹੜਾ ਭਾਗ ਕੇਂਦਰੀ ਕਾਰਜਪਾਲਿਕਾ ਨਾਲ ਸੰਬੰਧਿਤ ਹੈ? ਕੇਂਦਰੀ ਕਾਰਜਪਾਲਿਕਾ ਨਾਲ ਭਾਗ ਚਾਰ, ਠੀਕ ਆ, ਪਾਰਟ ਚਾਰ, ਆਪਸ਼ਨ ਸੀ ਇਸ ਦਾ ਉੱਤਰ ਆ। ਅਗਲਾ ਪ੍ਰਸ਼ਨ ਆ ਗਿਆ, ਰਾਜ ਵਿਧਾਨ ਮੰਡਲ ਨੂੰ ਇੱਕ ਸਾਲ ਵਿੱਚ ਘੱਟੋ ਘੱਟ ਕਿੰਨੀ ਵਾਰ ਮਿਲਣਾ ਲਾਜ਼ਮੀ ਹੈ? ਠੀਕ ਆ, ਮਤਲਬ ਕਿ ਜਿਹੜਾ ਸਟੇਟ ਲੈਜਿਸਲੇਚਰ ਆ, ਠੀਕ ਹੈ, ਰਾਜ ਵਿਧਾਨ ਮੰਡਲ ਸਾਲ 'ਚ ਕਿੰਨੀ ਵਾਰੀ ਮਤਲਬ ਕਿ ਸੈਸ਼ਨ ਬੁਲਾਉਣਾ ਚਾਹੀਦਾ, ਉਹਨੂੰ ਕਿੰਨੀ ਵਾਰੀ ਮਿਲਣਾ ਚਾਹੀਦਾ? ਘੱਟੋ ਘੱਟ ਦੋ ਵਾਰੀ, ਠੀਕ ਆ, ਛੇ, ਕਿਉਂਕਿ ਵੱਧ ਤੋਂ ਵੱਧ ਛੇ ਮਹੀਨੇ ਦਾ ਗੈਪ ਰੱਖ ਸਕਦੇ ਹਾਂ, ਠੀਕ ਆ, ਇੱਕ ਸੈਸ਼ਨ ਦੇ ਵਿਚਕਾਰ। ਪ੍ਰਸ਼ਨ ਛਿਆਨਵੇਵਾਂ, ਜਨਤਕ ਮਹੱਤਤਾ ਅਤੇ ਮਾਮਲਿਆਂ 'ਤੇ ਰਾਸ਼ਟਰਪਤੀ ਨੂੰ ਸਲਾਹ ਦੇਣ ਲਈ ਸੁਪਰੀਮ ਕੋਰਟ ਦੀ ਸ਼ਕਤੀ ਇਸ ਦੇ ਕਿਸ ਅਧਿਕਾਰ ਖੇਤਰ ਅਧੀਨ ਆਉਂਦੀ ਹੈ? ਮਤਲਬ ਕਿ ਕੋਈ ਜਨਤਕ ਮਹੱਤਤਾ ਦੇ ਮਾਮਲੇ ਆ ਕੋਈ, ਹੈ ਨਾ, ਉਹਨਾਂ 'ਤੇ ਰਾਸ਼ਟਰਪਤੀ ਨੂੰ ਸਲਾਹ ਦੇਣੀ ਆ ਤਾਂ ਸੁਪਰੀਮ ਕੋਰਟ ਦੀ ਸ਼ਕਤੀ ਹੈ ਕਿਹੜੀ ਹੈ, ਕਿਸ ਅਧਿਕਾਰ ਖੇਤਰ ਅਧੀਨ ਆਉਂਦੀ ਹੈ?
ਆਪਸ਼ਨ ਸੀ ਐਡਵਾਈਜ਼ਰੀ ਤੋਂ ਤੁਹਾਨੂੰ ਪਤਾ ਲੱਗ ਰਿਹਾ, ਸਲਾਹਕਾਰੀ ਅਧਿਕਾਰ ਖੇਤਰ ਆਰਟੀਕਲ ਇੱਕ ਸੌ ਤਰਤਾਲੀ ਦੇ ਵਿੱਚ ਦਿੱਤਾ ਹੋਇਆ, ਠੀਕ ਆ। ਅਤੇ ਪ੍ਰਸ਼ਨ ਸਤਾਨਵੇਂ, ਨਗਰ ਨਿਗਮ ਦੇ ਮੁਖੀ ਨੂੰ ਕੀ ਕਿਹਾ ਜਾਂਦਾ ਹੈ? ਨਗਰ ਨਿਗਮ ਦੇ ਮੁਖੀ ਨੂੰ ਕੀ ਕਿਹਾ ਜਾਂਦਾ ਹੈ? ਮੇਅਰ, ਠੀਕ ਆ। ਮੇਅਰ ਦੀਆਂ ਚੋਣਾਂ ਹੁੰਦੀਆਂ ਹੁੰਦੀਆਂ। ਅਗਲਾ ਪ੍ਰਸ਼ਨ ਅਠਾਨਵੇਂ, ਭਾਰਤੀ ਸੰਵਿਧਾਨ ਅਧੀਨ ਸਿੱਖਿਆ ਕਿਸ ਸੂਚੀ ਅਧੀਨ ਆਉਂਦੀ ਹੈ? ਸਿੱਖਿਆ ਦੀ ਗੱਲ ਕਰੀ ਗਈ ਆ। ਤੁਹਾਨੂੰ ਤਿੰਨ ਸੂਚੀਆਂ ਦੱਸੀ ਸੀ, ਇੱਕ ਸੰਘੀ ਸੂਚੀ, ਇੱਕ ਰਾਜ ਸੂਚੀ, ਇੱਕ ਸਮਵਰਤੀ ਸੂਚੀ ਦੱਸੀ ਸੀ। ਅਤੇ ਸਿੱਖਿਆ ਸਬਜੈਕਟ ਤੁਹਾਨੂੰ ਦੱਸਿਆ ਸੀ ਕਿ ਸਮਵਰਤੀ ਸੂਚੀ ਦਾ ਸਬਜੈਕਟ ਆ, ਠੀਕ ਆ। ਇਸ ਦੇ ਉੱਤੇ ਰਾਜ ਸਰਕਾਰ ਵੀ ਕਾਨੂੰਨ ਬਣਾ ਸਕਦੀ ਹੈ, ਕੇਂਦਰ ਸਰਕਾਰ ਵੀ, ਠੀਕ ਆ। ਇੱਕ ਨੇ ਫੋਰੈਸਟ ਵੀ, ਠੀਕ ਹੈ, ਯਾਦ ਰੱਖਣਾ। ਇਸ ਸਵਾਲ ਦਾ ਉੱਤਰ ਤੁਹਾਨੂੰ ਦੱਸਤਾ, ਕਨਕਰੈਂਟ ਹੈ, ਠੀਕ ਆ। ਪਹਿਲਾਂ ਸਟੇਟ ਲਿਸਟ ਦੇ ਵਿੱਚ ਆਉਂਦਾ ਸੀ ਇਹ, ਬਿਆਲੀਵੇਂ ਸੰਸ਼ੋਧਨ ਦੇ ਤਹਿਤ ਇਹ ਮਤਲਬ ਸਮਵਰਤੀ ਸੂਚੀ ਦੇ ਵਿੱਚ ਪਾ ਦਿੱਤਾ ਗਿਆ। ਅਗਲਾ ਪ੍ਰਸ਼ਨ, ਭਾਰਤ ਦੇ ਰਾਸ਼ਟਰਪਤੀ ਨੂੰ ਅਹੁਦੇ ਦੀ ਸਹੁੰ ਕੌਣ ਚੁਕਾਉਂਦਾ? ਭਾਰਤ ਦੇ ਰਾਸ਼ਟਰਪਤੀ ਨੂੰ ਅਹੁਦੇ ਦੀ ਸਹੁੰ ਭਾਰਤ ਦਾ ਮੁੱਖ ਜੱਜ, ਭਾਰਤ ਦਾ ਚੀਫ ਜਸਟਿਸ ਚੁਕਾਉਂਦਾ, ਠੀਕ ਆ। ਅਗਲਾ ਪ੍ਰਸ਼ਨ ਸੌਵਾਂ, ਭਾਰਤ ਦੇ ਕੰਟਰੋਲਰ ਤੇ ਆਡੀਟਰ ਜਨਰਲ ਦੇ ਦੀਆਂ ਕੇਂਦਰ ਦੇ ਖਾਤਿਆਂ ਨਾਲ ਸੰਬੰਧਿਤ ਰਿਪੋਰਟਾਂ ਸਭ ਤੋਂ ਪਹਿਲਾਂ ਕਿਸ ਨੂੰ ਸੌਂਪੀਆਂ ਜਾਂਦੀਆਂ? ਬਹੁਤ ਇੰਪੋਰਟੈਂਟ ਕੁਐਸਚਨ ਆ, ਬਹੁਤ ਨਿਊਜ਼ 'ਚ ਰਹਿੰਦੀ ਆ। ਪਾਰਲੀਮੈਂਟ ਦੀ ਪਬਲਿਕ ਅਕਾਊਂਟ ਕਮੇਟੀ, ਠੀਕ ਆ, ਇਸ ਦਾ ਬਹੁਤ ਜ਼ਿਆਦਾ ਰੋਲ ਹੁੰਦਾ ਹੈ। ਸੰਸਦ ਲੋਕ ਲੇਖਾ ਕਮੇਟੀ ਇਹ ਸਾਰਾ ਆਡਿਟ ਕਰਦੀ ਆ, ਠੀਕ ਆ, ਕੈਗ ਦੇ ਖਾਤਿਆਂ ਨਾਲ ਸੰਬੰਧਿਤ ਰਿਪੋਰਟਾਂ ਦਾ, ਠੀਕ ਆ। ਅਤੇ ਦੋਸਤੋ, ਅੱਜ ਦਾ ਸੈਸ਼ਨ ਇੱਥੇ ਖਤਮ ਹੁੰਦਾ। ਜੋ ਅਗਲੇ ਮਤਲਬ ਇੱਕ ਸੌ ਇੱਕ ਤੋਂ ਲੈ ਕੇ ਅਗਲੇ ਪ੍ਰਸ਼ਨ ਅਗਲੀ ਵੀਡੀਓ 'ਚ ਆਏ ਹੋਣਗੇ, ਮਿਲਣਗੇ ਤੁਹਾਨੂੰ, ਠੀਕ ਆ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।